ਠੀਕ ਹੈ ਵੀਰੇ।
ਕੋਲੇ ਕੋਈ
ਹਾਂਜੀ ਵੀਰੇ, ਤੁਹਾਨੂੰ ਦਿਖਾਉਣਾ ਕਬੂਤਰ ਤੇ ਸਾਰੇ ਬਾਈ ਜੂਪ ਵਰਗੇ, ਸਾਨੂੰ ਵੀ ਪਿਆਰ ਕੇ ਸਾਰੇ ਆ ਗਏ ਸੀ। ਲਿਆ ਵੀ ਚੰਨ ਵੀ ਤਾਂ ਪਹਿਲਾਂ ਤੇਰਾ ਦਿਖਾ ਦੇ। ਇਹ ਦੱਸੀ ਬਈ ਇਹਦਾ ਕੀ ਹਿਸਟਰੀ, ਕਿੱਥੇ ਛੱਡੀ ਸੀ?
ਬਰਵਾਲੇ ਉੱਡੀ ਸੀ ਟਰੈਕਟਰ ਬਈ।
ਇਹਦੀ ਅੱਖ ਫੜ ਕੇ ਦਿਖਾ ਦੇ। ਕਿੱਥੇ ਉੱਡੀ ਸੀ?
ਬਰਵਾਲੇ ਹੀ ਬਰਵਾਲੇ।
ਬਰਵਾਲੇ ਕਿੰਨੇ ਕਬੂਤਰ ਸੀ ਉੱਥੇ?
100 ਪਲੱਸ ਹੀ ਸੀ ਵੀਰੇ।
100 ਪਲੱਸ। ਮੁੱਢ ਕਿੰਨਾ ਸੀ?
ਬੁੱਟ ਯਾਰ 5200 ਸੀ।
ਓਕੇ, ਤੇ ਕੀ ਰਿਜ਼ਲਟ ਕੀ ਸੀ ਉੱਥੇ ਦਾ?
ਰਿਜ਼ਲਟ ਇਹ ਕੱਲੀ ਟਰੈਕਟਰ ਜਿੱਤੀ ਆ ਬਾਜੀ, ਪੰਜਾਂ ਚੌਂ ਚ ਵੰਡੀ ਗਈ ਸੀ ਹੁਣ।
ਅੱਛਾ, ਬਾਜੀ ਇਕੱਲੇ ਮਤਲਬ ਟਰੈਕਟਰ ਤੇ ਉੱਡੇ ਫਿਰ ਕਿੰਨਾ ਟਾਈਮ?
ਹਾਂ, ਟਰੈਕਟਰ ਤੇ ਕੱਲੀ ਰੋਡ ਇਹ ਉੱਡੀ ਦਾ ਥੋੜਾ ਟਾਈਮ ਹੀ ਆ, ਕੁਝ ਮਿੰਟਾਂ ਦਾ ਹੀ ਫਰਕ ਪਿਆ, ਪਰ ਜਿੱਤੀ ਕੱਲੀ ਨਰੋਲ।
ਹਾਂ, ਕੌਣ ਕੌਣ ਹਾਰਿਆ ਸੀ ਇਹਦੇ ਥੱਲੇ?
ਯਾਰ ਐਂ ਵੀ ਨੀ ਕੁਲਦੀਪ ਬਾਈ ਚੇਤੇ ਐਵੇਂ ਤੈਨੂੰ ਕਹੀ ਜਾਵਾਂ,
ਟਾਈਮ ਹੋ ਗਿਆ ਬਾਈ ਨੂੰ।
ਟਾਈਮ ਹੋ ਗਿਆ ਹੁਣ, ਕਿੰਨੇ ਬਾਜੀਆਂ ਛੱਡਦੇ ਆ ਬਾਈ, ਚੇਤੇ ਨਹੀਂ ਰਹਿੰਦਾ ਕੰਮ।
ਸਹੀ ਆ। ਚਲੋ ਲਿਆਓ ਜੀ, ਅਗਲਾ ਦਿਖਾਓ।
ਆ ਬੇਨੜੇ ਵਾਲੀ ਜੀ,
ਜਿਹੜੀ ਬੇਨ
ਇਹ ਤਾਂ ਬਾਬਾ ਪੁਰਾਣੀ ਮੈਨੂੰ ਲੱਗਦਾ ਇਹ ਟਰੈਕਟਰ ਵਾਲੀ ਹੈ।
ਬੇਨੜੇ ਟਰੈਕਟਰ ਤੇ। ਹਾਂਜੀ, ਇਹ ਵੀ ਟਰੈਕਟਰ।
ਇਹਦੀ ਲਾਦ ਮਰਾਦਾ ਸਾਡੇ ਕੋਲ ਸਾਰੀ
ਸਾਰੀ।
ਹਾਂਜੀ,
ਸਾਰੀ A to Z।
Okay, ਹੈ ਕਿਹੜਾ ਦੇ ਦੱਸ ਸਕਦੇ ਹੋ?
ਇਹ ਬਾਈ ਮਿੱਕੀ ਦੀ ਮਦੀਨ ਸੀ ਤੇ ਜਸਵੀਰ ਬਾਈ ਕਾ ਕਬੂਤਰ ਸੀ ਬਾਦਲ।
ਹਾਂ, ਬਾਹਰੋਂ ਜਿਹੜੇ 11 ਜੋੜੀਆਂ ਨੇ ਉਹਨਾਂ ਚੋਂ।
ਹਾਂ
ਸਹੀ ਆ ਵੀਰੇ, ਸਹੀ ਆ। ਓਕੇ, ਇਹ ਕਿੰਨੇ ਕਬੂਤਰ ਸੀ ਉੱਥੇ? ਕੁਛ ਯਾਦ ਹੋਵੇ ਕੁਛ, ਕਿਉਂਕਿ ਇਹ ਬਾਜੀ ਪੁਰਾਣੀ ਹੈ ਨਾ।
ਉਹ ਯਾਰ 86 87 ਕਬੂਤਰ ਸੀ।
ਬੇਨੜੇ ਸੰਗਰੂਰ ਸਰਪੰਚ ਵਰਗੇ ਵੀਡੀਓ ਕਰਾਉਣ ਨੇ ਬਾਜੀ।
ਹਾਂ ਹਾਂ, ਝੋਟੇ ਸਰਪੰਚ ਵਰਗੇ ਆਪਣੇ ਯਾਰ ਆ ਬਾਈ ਪੂਰੇ।
ਝੋਟੇ ਬੰਦੇ ਨੇ ਵੀ, ਬੰਦੇ ਵੀ ਘੈਂਟ ਬਣਾਏ ਉਹ। ਇੱਥੇ ਉੱਡੀ ਸੀ ਹੈਂ?
ਹਾਂ ਹਾਂ ਬਾਈ,
ਓਕੇ ਭਰਾ। ਤੇ ਇਹਨੇ ਮਤਲਬ ਤਾਂ ਉਹ ਅਸੀਂ ਮੇਰੇ ਖਿਆਲ ਜਿਹੜੀ ਬੋਲੀ ਵਾਲਾ ਟਰੈਕਟਰ ਸੀ ਨਾ।
ਇਹ ਬੋਲੀ ਵਾਲਾ ਟਰੈਕਟਰ, ਇਹਦਾ ਪਹਿਲਾ ਟਰੈਕਟਰ ਗੁਰੂ ਘਰ ਗਿਆ ਸੀ ਜੱਟ।
ਹਾਂ, ਇਹ ਬਾਈ ਜਿਹੜਾ ਤੁਸੀਂ ਦੱਸਿਆ ਸੀ ਗੁਰੂ ਸਾਹਿਬ ਦੇ ਛੇਵੇਂ ਪਾਤਸ਼ਾਹ ਦੇ ਸੀ ਨਾ।
ਹਾਂ, ਛੇਵੇਂ ਗੁਰੂ ਘਰ ਤੇ
ਹਾਂ ਬਿਲਕੁਲ ਵੀਰੇ। ਤੇ ਇਹ ਜਿਹੜਾ ਟਰੈਕਟਰ ਜਿੱਤਿਆ ਸੀ ਨਾ ਬਾਈ ਇਹ ਕਬੂਤਰੀ ਨੇ, ਉਹ ਬਾਈ ਜੋਤ ਨੇ ਗੁਰੂ ਘਰ ਦੇਤਾ ਸੀਗਾ। ਠੀਕ ਹੈ,
ਜਿਹੜੀ ਧੀ
ਬਰਵਾਲੇ ਵਾਲਾ ਵੀ ਗੁਰੂ ਘਰ ਹੀ ਦੇਤਾ ਸੀ।
ਮੰਨਦੀ ਸੀਗੀ ਬਾਈ।
ਬਰਵਾਲੇ ਵਾਲਾ ਵੀ ਗੁਰੂ ਘਰ ਹੀ ਦਿੱਤਾ,
ਤਿੰਨ ਦੋ ਟਰੈਕਟਰ ਗੁਰੂ ਘਰ ਦਿੱਤੇ ਵੇ।
ਦੋ ਗੁਰੂ ਘਰ ਦੇ, ਤੇ ਜਿਹੜਾ ਤੀਜਾ ਟਰੈਕਟਰ ਆਪਾਂ ਸਾਂਭ ਕੇ ਛੱਡੀ ਸੀ ਬਾਜੀ, ਜਿਹੜੀ ਸਾਡੀ ਜ਼ਬਾਨ ਹੋਈ ਸੀ
ਹਾਂ, ਦੋ।
ਹਾਂ।
ਉਹਦੀ ਵੀ ਗੱਲ ਇਹੀ ਹੋਈ ਸੀ ਵੀ ਦੇਣਾ ਉੱਥੇ ਗੁਰੂ।
ਉਹਦੇ ਵੀ ਦੇਣਾ, ਉਹ ਟਰੈਕਟਰ ਚੋਂ ਸਾਡਾ ਫਰਕ ਪੈ ਗਿਆ। ਫਿਰ ਉਹ ਆਪਾਂ ਨਵਾਂ ਟਰੈਕਟਰ ਮੁੱਲ ਲੈ ਕੇ ਫਾਰਮ ਟਰੈਕ ਏਜੰਸੀ ਚੋਂ ਕਢਾ ਕੇ ਸ਼ੋਰੂਮ ਚੋਂ ਵੀ ਆਪਾਂ ਆਪਦੀ ਜ਼ਬਾਨ ਪਵਾਉਣੀ ਆ ਵੀ ਗੁਰੂ ਘਰ ਨਾਲ ਰੱਬ ਨਾਲ ਬੇਮੁਖ ਨਹੀਂ ਹੋਣਾ।
ਵੀ ਉਹ ਗੱਲ ਤਾਂ ਆਪਾਂ ਪੱਕੀ ਰੱਖੀ,
ਹਾਂ, ਵੀ ਉਹ ਪੱਕੀ ਰੱਖੀ ਵੀ ਗੁਰੂ ਘਰ ਦੇਣਾ ਹੀ ਦੇਣਾ ਟਰੈਕਟਰ, ਉਹ ਨਵਾਂ ਕਢਾ ਕੇ ਦਿੱਤਾ ਸੀ, ਨਵਾਂ ਹੀ ਦਿੱਤਾ।
ਉਹ ਤੁਸੀਂ ਨਵਾਂ ਦਿੱਤਾ ਕਢਾ ਕੇ।
ਫਿਰ ਆਪਾਂ ਜਿੱਤੇ ਸੀ ਭਾਈ, ਹੁਣ ਰੌਲਾ ਤਾਂ ਪਾ ਨਹੀਂ ਸਕਦੇ ਸੀ।
ਬਿਲਕੁਲ ਬਿਲਕੁਲ ਬਿਲਕੁਲ। ਦੋ ਟਰੈਕਟਰ ਦਿੱਤੀ ਆਹ ਬਾਈ ਤੁਹਾਡੇ ਕੋਲ ਤਾਂ।
ਇਹ ਹੈਗੀ ਬਾਈ ਨਾਰੰਗਾਲ ਵਾਲੀ, ਇਹ ਪਹਿਲਾਂ ਸਾਹ ਸੀਰੀਜ਼ ਸੀ, ਮੋਟਰਸਾਈਕਲ ਜਿੱਤੀ ਸੀ ਨਾਰੰਗਾਲ।
ਇਹ ਮੋਟਰਸਾਈਕਲ। ਹਾਂ। ਮੋਟਰਸਾਈਕਲ ਦਿੱਤੀ ਹੈ।
ਹਾਂਜੀ ਹਾਂਜੀ ਬਾਈ,
ਮੇਰਾ ਦਿਖਾਓ ਵੀ ਪੱਲਾ ਖੋਲ ਕੇ। ਤੇ ਨਾਰੰਗ ਵਾਲਾ ਵੀਰੇ ਮੋਟਰਸਾਈਕਲ ਜੇਤੂ ਕਬੂਤਰੀ ਆ। ਠੀਕ ਹੈ ਭਰਾ।
ਇਹ ਰਹਿੰਦੀਆਂ ਸਿਲਤਾਰ ਗਈਆਂ, ਮੰਨ ਲਾ ਵੀ ਬਾਹਲੀਆਂ ਵਜਨ ਨਹੀਂ ਬਣਾਉਂਦੀਆਂ,
ਵਜਨ ਚ ਹਲਕੀਆਂ ਹੀ ਰਹਿੰਦੀਆਂ।
ਬਾਹਲੀਆਂ ਜ਼ਿਆਦਾ ਹਲਕੀਆਂ ਮਾਂ ਨਹੀਂ ਹਜੇ ਤੱਕ ਬਾਈ, ਉਵੇਂ ਹੀ ਬਾਈ ਔੜ ਤੇ ਹੱਥ ਘਰ ਜਾਂਦੇ ਨਹੀਂ ਕਬੂਤਰ ਆਪਣੇ।
ਉੱਡਣ ਚ ਕਿਵੇਂ ਆ ਬਾਈ? ਉੱਚੇ ਨੀਵੇਂ? ਅੱਛਾ, ਉੱਡਦੇ ਅਧਿਕਾਰੀ ਆ।
ਹਾਂਜੀ ਹਾਂਜੀ ਹਾਂਜੀ,
ਓਕੇ ਵੀਰੇ।
ਚਲੋ ਲੈ ਵੀਰੇ, ਅੱਗੇ ਦੂਜੀ ਦਿਖਾ ਕੇ।
ਆ ਬਰਕੰਦੀ
ਇਹ ਬਰਕੰਦੀ ਜਿਹੜਾ ਬੱਚਾ ਉੱਡਿਆ ਸੀਗਾ ਐਤਕੀ, ਜਿਹੜਾ ਆਪਣੀ ਚੌਥਰ ਹੋਈ ਸੀਗੀ। ਬੱਚਾ ਉੱਡਿਆ ਇਹ, ਹਾਂ, ਤੇ ਸਰ ਜਾ ਰਿਹਾ ਸੀ ਜਿਹੜਾ jothissowal ਦੇ ਨਾਂ ਤੇ ਸੀ, ਜਿਹੜਾ ਨੀਵੇਂ ਨੀਵੇਂ ਦੇ, ਹਾਂ, ਜਾਂ ਜਿਹੜਾ ਨੀਵਾਂ ਨੀਵਾਂ ਜਾਂਦਾ ਸੀ, 5 ਮਿੰਟ ਲੱਗਦੇ ਸੀ ਤੇ ਉੱਪਰੋਂ ਆਉਂਦਾ ਸੀ ਅੱਧਾ ਘੰਟਾ ਤੇ ਰੱਬ ਤੋਂ ਆਉਂਦਾ ਸੀ ਜਿਹੜਾ।
ਇਹ ਕਿੱਸਾ ਪਿਆ ਰਿਹਾ ਜਿਹੜਾ ਹੂੰ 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 ਜਾਂ ਬਾਲਾ ਜਾਨ ਆਉਣ ਜਾ ਕਰਦਾ ਸੀ। ਹਾਂ, ਓਕੇ। ਇਹ ਮੇਰਾ ਖਿਆਲ ਹੈ ਹਰਿਆ ਵੀ ਮਿਲਿਆ ਵਾ।
ਇਹ ਪੰਜਵਾਂ ਛੇਵਾਂ ਲਾਸਟ ਜੀ ਤੇ ਹਰਿਆ ਸੀ ਜੂਨ ਜਾਂ ਯਾਨੀ ਕਿ ਸਾਡੀ ਬਾਜੀ ਵੰਡੀ ਹੋਈ ਸੀਗੀ ਤਾਂ ਉਦੋਂ ਅਸੀਂ ਤਿੰਨ ਕਬੂਤਰਾਂ ਨੇ ਹਿੱਸਾ ਲਿਆ। ਇੱਕ ਤਾਂ ਵਿੱਚ ਵਿੱਚ
ਵਿੱਚ ਤਾਂ ਸੀਗਾ ਬਾਜੀ ਦੇ।
ਹਾਂ ਬਾਈ।
ਵਿੱਚ ਜਿੱਤਿਆ ਇਹ, ਇੱਕ ਇਹ ਸੀ, ਇੱਕ ਬੋਪਰਾਮਾ ਤੋਂ ਸੀ ਕਬੂਤਰੀ, ਇੱਕ ਚੀਨੀ ਦਾ ਸੀਗੀ ਮੜਿਆਣੀ ਵਾਲੀ ਜਿਹੜੀ ਉਹ ਉੱਡ ਕੇ ਢਾਂਗੀ ਚੜੀ।
ਓਕੇ। ਉਹ ਸੋਨੀ ਦੀ ਆ ਗਈ, ਉਹ ਸੋਨੀ ਵਾਲੀ, ਉਹ ਤਾਂ ਚਲੋ ਫਾਈਨਲ ਹੀ ਆ ਗਿਆ।
ਹਾਂ ਹਾਂ, ਤਿੰਨ ਕਬੂਤਰ ਉੱਡੇ ਸੀ ਸਾਡੇ ਕੋਲ।
ਉਹ ਤਾਂ ਬਾਈ ਨੇ ਸਾਂਭੀ ਸੀ ਕੱਲੀ ਹਨਾ, ਉਹ ਹੈ ਸੋਨੂੰ ਮਿੜਿਆ ਘਰੇ। ਬਹੁਤ ਵਧੀਆ ਵੀਰੇ।
ਆਏ ਕਾਲਖ ਲਈ ਦੀ ਆ ਬਾਈ, ਕਾਲਖ ਕੱਲੀ ਰਹੀ ਆ ਆਪਣੀ ਰਾਜ।
ਲਓ ਜੀ, ਅਗਲਾ ਦਿਖਾਓ ਵੀਰੇ। ਕਾਲਖ।
ਹਾਂ, ਰਾਜ ਬਾਈ ਕਲੱਬ ਚ ਜਿਹੜੀ ਫਰਿੱਜ ਜਿੱਤੀ ਆ, ਇਹ ਕਾਲਖ ਕੱਲੀ ਰਹੀ ਸੋਨੇ ਦੀ।
ਹੂੰ ਹੂੰ ਅੱਛਾ, ਠੀਕ ਹੈ।
ਹਾਂ ਬਾਈ।
ਉੱਥੇ ਕਿੰਨੇ ਉੱਡੇ ਸੀ ਬਾਈ, ਹੈ ਧਿਆਨ ਦੇ ਕੁਛ?
ਉੱਥੇ ਕਿੰਨੇ ਸੀ ਰੰਗੀ? 60 ਕਬੂਤਰ, 60 62 ਕਬੂਤਰਾਂ ਦੀ ਰੋਲ ਕੱਲੀ।
60 62 ਕਬੂਤਰ ਸੀ।
60 62 ਕਬੂਤਰ ਤੇ ਮੁੱਢ ਕਿੰਨਾ ਸੀ ਉੱਥੇ?
ਬੋਰਡ ਉਹਨਾਂ ਦਾ ਹੁੰਦਾ ਬਾਈ 1500 1500।
1500 15 15
ਉੱਥੇ ਫਿਰ ਇਹਦਾ ਮਤਲਬ ਕਿ ਕੱਲੀ ਦਾ ਵੀ ਕੀ ਇਹਦਾ ਸਮਾਪਤ?
ਕੱਲੀ ਵੈਜ ਜਿੱਤੀ ਉਹਦੀ।
ਹਾਂ, ਕੱਲੀ ਬਾਈ ਢਾਂਗੀ ਚੜੀ ਫਰਿੱਜ।
ਉੱਥੇ ਫਿਰ ਜੇਤੂ ਹੈ।
ਹਾਂ ਹਾਂ ਬਾਈ,
ਸਹੀ ਹੈ ਵੀਰੇ, ਓਕੇ।
ਆ ਤਾਂ ਉਹੀ ਫੜ ਲੈ ਬੱਚਾ।
ਲਿਓ ਜੀ, ਅਗਲੀ ਦਿਖਾ।
ਆਪਣੇ ਕਿਹੜੀ ਪੰਡੋਰੀ ਦੀ ਪੰਡੋਰੀ ਮੋਟਰਸਾਈਕਲ ਵਾਲੀ।
ਆਹ ਆਹ ਪੰਡੋਰੀ ਜਿਹੜੀ ਮੋਟਰਸਾਈਕਲ ਦਿੱਤੀ ਸੀ ਬਾਈ ਆਪਣੀ,
ਪੰਡੋਰੀ, ਪੰਡੋਰੀ ਵਾਲਾ ਦਾ ਖੜਾ ਮੋਟਰਸਾਈਕਲ ਤੇ ਹੂੰ
ਪੰਡੋ ਨਹੀਂ, ਦੋਵਾਂ ਚ ਸਾਂਝਾ ਹੋ ਗਿਆ ਸੀਗਾ। ਇੱਕ ਸਤਨਾਮ ਲੁੰਗੀ ਪਿੰਡ ਨਾਲ ਤੇ ਉਹ ਮੋਟਰਸਾਈਕਲ ਉਹਨਾਂ ਨੂੰ ਦੇਤਾ ਸੀ,
ਹੂੰ
ਪੈਸੇ ਲੈ ਲਏ।
ਪੈਸੇ ਲੈ ਲਏ।
ਠੀਕ ਆ।
ਉਹ ਠੀਕ ਆ, ਉਹ ਸੈਟਿੰਗ ਠੀਕ ਆ।
ਹਾਂ,
ਓਕੇ, ਇਹ ਪੰਡੋਰੀ ਕਿੰਨੇ ਉੱਡੇ ਸੀ ਤੇਰੇ ਪਿੰਡ ਦੀ ਬਾਜੀ ਆ?
ਡੋਰੀ ਹੈਰੀ ਨਗਰ ਦੇ ਕਲੱਬ ਸੀ।
ਉਹ ਬਾਈ ਹੈਰੀ ਨੰਗਲ ਦੇ ਕਲੱਬ ਦੀ ਬਾਜੀ ਸੀ, ਟਾਈਮ ਹੋ ਗਿਆ ਬਾਈ, ਟਾਈਮ ਹੋ ਗਿਆ।
ਅੱਛਾ ਅੱਛਾ ਅੱਛਾ, ਉਹ ਉੱਡੀ ਤੁਹਾਡਾ ਪਿੰਡ ਲਿਆ ਗਿਆ ਸੀ।
ਹਾਂ,
ਹਾਂ ਹਾਂ, ਇਹ ਬਾਈ ਚੱਕਰ ਪਤਾ ਕੀ ਪਿਆ, ਇਹ ਕਬੂਤਰੀ ਚਲੇਗੀ, ਇਹ ਕਬੂਤਰੀ ਚਲੇਗੀ ਤੇ ਟਾਈਮ ਚ ਆ ਗਈ।
ਓਕੇ ਭਰਾ।
ਟਾਈਮ ਚ ਆ ਕੇ ਫਿਰ ਇਹਨੇ ਸਾਨੂੰ ਆਇਆ ਹੋ ਗਿਆ ਵੀ ਚੱਲ ਜਿਹੜਾ ਕੋ ਹੁੰਦਾ ਸਾ, ਫਿਰ 7 ਦਾ ਟਾਈਮ ਦੋ ਕਬੂਤਰਾਂ ਨੇ ਕਰਿਆ।
7 ਦਾ ਟਾਈਮ ਦੋ ਨੇ ਕੀਤਾ ਸੀ, ਇੱਕ ਇਹਨੇ ਤੇ ਇੱਕ ਸਤਨਾਮ ਲੁੰਗੀ ਦੇ ਨਾਲ।
ਓਕੇ
ਹਾਂ, ਫਿਰ ਉਹ
ਓਕੇ,
ਫਿਰ ਦੋਨਾਂ ਚ ਮੋਟਰ ਵੰਡਿਆ।
ਮੋਟਰਸਾਈਕਲ ਵੰਡਿਆ ਜੀ।
ਮੋਟਰਸਾਈਕਲ ਵੰਡਿਆ ਗਿਆ, ਉਹਦਾ ਵੰਡਣਾ ਹੀ ਬਣਦਾ ਸੀ ਤਾਂ।
ਹਾਂ ਬਾਈ, ਸਹੀ ਆ। ਆਹ ਕਬੂਤਰੀ
ਬਿਲਕੁਲ ਆ ਵੀਰੇ।
7 ਮਿੰਟ ਕਹਿੰਦੇ ਨਹੀਂ ਹੋਈ।
ਲਿਆਓ ਜੀ।
ਆਹ ਕਬੂਤਰੀ ਬਾਈ ਆਪਣੀ ਗੁਲਜ਼ਾਰ ਬਾਈ ਦੀ ਦੇਣ ਆ ਇਹ ਸਿੱਧਮ ਵਾਲੇ ਦੀ, ਜਿਹੜਾ ਬਾਈ ਲਾਲੀ ਬਾਈ ਰਾਏਕੋਟ ਵਾਲਾ ਕਬੂਤਰ ਆ, ਇਹ ਗੁਲਜ਼ਾਰ ਬਾਈ ਨੇ ਸਾਨੂੰ ਕਹਿ ਦਿੱਤਾ ਜੀ, ਉਹ ਜੱਸ ਸਾਲ ਸਾਡੇ ਕਬੂਤਰ ਮਰ ਗਏ ਸੀ।
ਇਹ ਬਣੇ। ਅੱਛਾ।
ਸਾਡੇ ਕੋਲੇ ਤਿੰਨ ਭੈਣ ਭਾਈ ਸੀ ਇਹ, ਇਹਦੇ ਮਾਂ ਆਪਣੇ ਮਾਂ ਪਿਓ।
ਹੂੰ
ਇਹਦਾ ਜਿਹੜਾ ਪਿਓ ਸੀ ਉਹ ਗੁਲਜ਼ਾਰ ਬਾਈ ਦਾ ਵੱਡਾ ਕਬੂਤਰ ਆ।
ਅੱਛਾ,
ਤੇ ਇਹ ਕਬੂਤਰੀ ਸਾਡੀ 15 ਕੁ ਮਿੰਟ ਉੱਡ ਕੇ ਕੋਠੀ ਤੇ ਬਹਿ ਜਾਂਦੀ ਆ ਸਾਹਮਣੇ, 15 ਮਿੰਟ ਉੱਡ ਕੇ।
ਕੁੱਲ ਹੀ 15 ਮਿੰਟ
ਤੇ ਰਾਜਗੜ੍ਹ ਇਹਨੇ ਕੱਲੀ ਨੇ 7:30 ਦਾ ਟਾਈਮ ਕਰਿਆ, ਅਸੀਂ ਬਾਜੀ ਜਿੱਤ ਲਈ ਸੀ, 5:30 ਕੱਲੇ ਰਹਿ ਗਏ ਸੀ, ਘਰੇ ਜਮਾਂ ਹੀ ਨਹੀਂ ਆਉਂਦੀ।
ਬੱਲੇ, ਘਰੇ ਨਹੀਂ ਛੱਡਦੇ। ਮੰਨ ਲਾ ਵੀ ਇਹ ਵੀ ਕਨਫਰਮ ਹੈ ਨਹੀਂ ਕੋਈ ਵੀ ਇਹ ਘਰੇ ਡਾਵਾ ਕਬੂਤਰ ਹੋਊਗਾ ਜਿੱਥੇ ਨਾ ਬਈ,
ਹਾਂ ਬਾਈ, ਨਹੀਂ
ਇਹਦਾ ਉੱਡ ਕੇ ਜਾ ਕੇ
ਇਹ ਵੀ ਕੋਈ ਜ਼ਰੂਰ।
ਅਸਲ ਇਹ ਬਾਈ ਗੁਲਜ਼ਾਰ ਬਾਈ ਨੇ ਪਹਿਲਾਂ ਹੀ ਕਹਿਤਾ ਸੀ, ਕਹਿੰਦਾ ਵੀ ਜਿਹੜਾ ਕੁਛ ਇਹਨਾਂ ਨੇ ਕਰਨਾ ਉਹ ਤਾਂ ਕਰ ਦੇਣਾ, ਇਹਨਾਂ ਦਾ ਵਹਿਮ ਨਾ ਕਰੇ।
ਕੋਠੀ ਤੇ ਬਹਿ ਜਾਂਦੀ ਸੀ।
ਤੇ ਉੱਡੀ ਪਤਾ ਕਿੰਨੀ ਬਾਈ, ਨਿਸ਼ਾਨ ਸਾਹਿਬ ਤੋਂ ਉੱਚੀ ਨਹੀਂ ਗਈ ਪੱਧਰ,
ਹਾਂ, ਕਮਾਲ ਹੈ। ਬਸ।
ਗਰਮੀ ਵੀ ਵਾਲੀ ਸੀ।
ਗਰਮੀ ਵੀ ਬੇਹਿਸਾਬ।
ਓਕੇ, ਕਿਹੜੇ ਪਿੰਡ ਦੇ ਸੀ ਇਹ?
ਇਹ ਰਾਜਗੜ੍ਹ
ਰਾਜਗੜ੍ਹ।
ਰਾਜਗੜ੍ਹ।
ਤੇ ਜੇਤੂ ਕੀ ਸੀ ਇਹ?
ਜਲਾਲਦੀ ਵਾਲੇ ਕੋਲੇ
ਇਹ ਜੇ ਤੂੰ ਮੈਨੂੰ ਲੱਗਦਾ ਕੂਲਰ ਕੀ ਸੀ, ਕੱਪ ਸੀ ਪਹਿਲਾ ਪਹਿਲਾ ਕੱਪ।
ਉੱਥੇ ਸੀ, ਕੱਪ ਸੀ ਸੀ।
ਕੱਪ ਸੀ, ਕੱਲੇ ਕੱਪ ਸੀ।
ਹਾਂ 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 ਬਾਈ,
ਸਹੀ ਹੈ ਵੀਰੇ, ਚਲੋ ਇਹ ਕਿਹੜਾ?
ਆਹ ਤਿੰਨ ਬਾਜੀ ਜਿੱਤੀ ਉਹ।
ਆਹ ਕਬੂਤਰੀ ਐਕਟੀ ਸਾਡੀ ਤਿੰਨ ਬਾਜੀਆਂ ਜਿੱਤੀ ਆ ਕੱਲੀ ਐ ਨਰੋਲ। ਤੇ ਸਾਡੇ ਗਰੁੱਪ ਦਾ ਕਬੂਤਰ ਰਹਿੰਦੇ ਸੀ ਇੱਕ ਨਿੱਕੇ ਨਿੱਕੇ ਸਹੌਲੀ ਦਾ ਸਾਡੇ ਯਾਰ ਦਾ, ਇੱਕ ਸਾਡਾ, ਫਿਰ ਆਪਦੇ ਗਰੁੱਪ 'ਚ ਤਾਂ ਵੰਡਣੀ ਪੈਂਦੀ
ਫਿਰ ਅਸੀਂ ਵੰਡਣੀ ਜੀ
ਓਕੇ, ਉਹ ਤਾਂ ਆਪਦੇ ਚ ਤਾਂ ਚਲੋ ਮਸਲੇ ਨਹੀਂ ਰਹਿੰਦਾ।
ਕਿਉਂਕਿ ਸਾਡੇ ਆਪਦੇ ਕਬੂਤਰ ਸੀ ਬਾਈ, ਸਾਡਾ ਭਰਾ ਵਾ ਸਾਡਾ, ਉਹਨਾਂ ਨਾਲ ਫਿਰ ਅਸੀਂ ਇੱਕ ਸਾਡੇ ਰੰਗੀ ਬਾਈ ਕਾ ਪ੍ਰਾਹੁਣੇ ਦਾ ਕਬੂਤਰ ਰਹਿ ਜਾਂਦਾ ਸੀ ਨਾਲ, ਤੇ ਪਹਿਲਾ ਦੂਆ ਤੀਆ ਐ ਬਣਾ ਇਹ ਜਿੱਤ ਗਈ
ਉੱਥੇ ਜੇ ਮੈਂ ਆਉਣਾ ਸੀ ਯਾਨੀ ਕਿ ਰਾਜ ਕਲੱਬ ਵਾਲੀਆਂ ਸਾਰੀਆਂ ਬਾਜੀਆਂ ਜਿੱਤ ਗਈ।
ਸਾਰੀਆਂ ਜਿੱਤ ਗਏ
ਸਾਰੀਆਂ।
ਹਾਂ, ਤਿੰਨ ਬਾਜੀਆਂ ਇਹ ਜਿੱਤ ਗਈ, ਦੋ ਦੂਜੀ ਜਿੱਤ ਗਈ, ਉਹ ਕਾਲ ਖਾਲੀ ਜਿਹੜੀ
ਕੱਲੀ? ਹਾਂ,
ਹਾਂ, ਗਾਲ ਖਾਲੀ
ਕਾਲ ਖੁੱਡੀ ਆ ਤੇ ਇੱਕ ਉਹ ਸੋਲੀ ਸੀ।
ਸਾਰੀਆਂ ਬਾਜ਼ੀਆਂ ਤੁਸੀਂ ਜਿੱਤ ਲਏ।
ਹਾਂ, ਸਾਰੀਆਂ ਬਾਜੀਆਂ ਜਿੱਤੀਆਂ।
ਸਾਰੀ ਜਿੱਤ ਗਏ।
ਸਹੀ ਹੈ ਬਾਈ, ਸਹੀ।
ਹਾਂ ਬਾਈ, ਆਹ ਜਿਹੜਾ ਬੱਚਾ ਆਪਣਾ ਦਾਖੇ ਜਿਹੜਾ ਤਿਸਰ ਜਿੱਤੇ, ਜਿੱਥੋਂ ਦੂਸਰਾ ਸਿੱਖੇ ਆ ਬਾਈ ਆਪਾਂ।
ਦਾਖੇ। ਜਿੱਥੋਂ ਦੂਸਰਾ ਸਟਾਰਟ
ਸ਼ੁਰੂਆਤ ਚ।
ਹਾਂ, ਬੱਚਾ ਉੱਡਿਆ ਸੀ ਦੂਸਰਾ।
ਇਹ ਬਾਈ ਮਿੱਕੀ ਕੀ ਦੇਣ।
ਓਕੇ, ਸਹੀ ਹੈ ਬਾਈ।
ਹਾਂ,
ਮਾੜਾ ਅੱਖ ਜੀ ਫੜ ਕੇ ਦਿਖਾਈ। ਤੇ ਨਿੱਕੀ ਉਸਤਾਦ ਮੈਨੂੰ ਆਇਆ ਬਲੱਡ।
ਇਹ ਬਾਈ ਤੋਂ ਕਬੂਤਰੀ ਆਈ ਸੀ ਇਹਦੀ ਮਾਂ ਚਿੱਟੀਆਂ ਅੱਖਾਂ ਦੀ, ਤੇ ਉਹ ਜਦੋਂ ਰਜਿਸਟਰ ਤੋਂ ਪੜ੍ਹਦਾ ਸੀ ਬਾਈ, ਤੁਹਾਨੂੰ ਅੱਗੇ ਵੀ ਦੱਸਿਆ ਵੀ ਪੰਜਾਬੀ ਨਹੀਂ ਆਪਾਂ ਨੂੰ ਪੜ੍ਹਨੀ ਆਉਂਦੀ, ਤੇ ਮੈਂ ਫੋਟੋ ਖਿੱਚ ਲਿਆ ਸੀ ਤੇ ਉਹ ਤੇ ਲਿਖਿਆ ਸੀ ਵੀ ਜਰਗ ਵਾਲੇ ਗੋਲੇ ਦੇ ਘਰੋਂ ਆਈ ਹੋਈ ਸੀ।
ਹੂੰ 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 ਤਾਂ ਹੀ ਤੁਸੀਂ ਗਿਆ ਵੀ ਉਧਰੋਂ ਆਈ ਹੋਇਆ ਬਲੱਡ।
ਹਾਂ, ਜਿਹੜੀ ਗੱਲ ਸੱਚੀ।
ਬਿਲਕੁਲ ਵੀਰੇ, ਬਿਲਕੁਲ।
ਤੇ ਗਿਆ ਇਹ 10 10 ਅੜਾਈਆਂ ਘਰੇ ਉੱਡਿਆ, 11ਵੀਂ ਅਡਾਈ ਤੇ ਇਹਨੂੰ ਦਾਖੇ ਪਾਣੀ ਲਾਇਆ, 12ਵੀਂ ਉੱਡਿਆ, 13ਵੀਂ ਤੇ ਇਹਨੇ ਖਤਮ ਹੀ ਕਰਤੀ ਕਹਾਣੀ।
ਅੱਛਾ,
ਲਾਈਵ ਬਾਜੀ ਚੱਲਦੀ ਸੀ, ਉਹ ਵੀ ਬਾਜੀ ਲਾਈਵ ਸੀ।
ਲਾਈਵ ਬਾਜੀ
ਓਕੇ,
ਉੱਥੇ ਫਰਿੱਜ ਜਿੱਤੀ।
ਉੱਥੇ ਫਰਿੱਜ ਜਿੱਤੀ।
ਉੱਥੇ ਫਰਿੱਜ ਜੇਤੂ ਹੈ।
ਹਾਂ,
ਠੀਕ ਹੈ ਬਾਈ, ਚਲੋ।
ਆਹ ਬਰਸਾਲਾ ਸੀ।
ਆਹ ਕਬੂਤਰੀ ਬਰਸਾਲਾ ਉੱਡੀ ਸੀ ਬਾਈ।
ਬਰਸਾਲਾ, ਇਹ ਕੀ ਨਾਮ ਸੀ ਉੱਥੇ?
ਹਾਂ, ਇਹ ਨਾਮ ਉੱਥੇ ਸੀ ਕੂਲਰ।
ਹਾਂ
ਉਸ ਦਿਨ ਕਿਲਾਰਿਆ ਪਰ ਬਾਜੀ ਸੀ ਬਾਈ, 4:15 ਨੂੰ ਬਾਜੀ ਕਿਲਾਰਿਆ ਪਰ ਮੇਲਾ ਨਿਬੜ ਗਈ।
ਹਾਂ
ਇਹਨੇ ਘੰਟੇ ਦੀ ਲੀਡ ਮਾਰੀ ਸਾਰੀਆਂ ਬਾਜੀਆਂ ਨੂੰ ਨੋਨ।
ਅੱਛਾ, ਬਾਕੀ ਬਾਜ਼ੀਆਂ ਨਿਬੜੀਆਂ, ਇਹ ਘੰਟਾ ਪਹਿਲਾਂ ਤੇ।
ਹਾਂ, ਇਹ ਹਾਂ ਬਾਈ ਸੋਨੀ ਬਾਈ ਹੁਣ ਬਰਮਪੁਰੀ ਨੂੰ ਸਾਰਿਆਂ ਨੂੰ ਇਹ ਤਾਂ ਪਤਾ ਹੀ ਹੈਗਾ, ਹਜ਼ਾਰ ਬਾਈ ਵੀ ਉੱਥੇ ਹੀ ਸੀ ਬਾਜੀ।
ਹੂੰ ਹੂੰ ਇਹ ਸ਼ਾਮੀ ਕਬੂਤਰੀ ਹੈ।
ਇਹ ਬਾਈ ਸਾਨੂੰ
ਓਕੇ ਭਰਾ, ਲਿਓ ਜੀ ਅਗਲਾ।
ਅੰਬ ਦੀ ਵੀ ਸੀ ਤੇ ਵਾਸ਼ਿੰਗ ਮਸ਼ੀਨ।
ਤੇ ਆ ਮਧੇਵੀ ਉੱਡੀ ਆ, ਇਹ ਜਿੱਤ ਕੇ ਉੱਤੇ ਰਹਿ ਗਈ ਸੀ।
ਮਰੇ ਵੀ ਵਾਸ਼ਿੰਗ ਮਸ਼ੀਨ ਜੇਤੂ ਹੈ।
ਹਾਂ, ਵਾਸ਼ਿੰਗ ਮਸ਼ੀਨ ਜਿੱਤੀ ਸੀ।
ਠੀਕ ਹੈ, ਦਿਖਾਇਓ ਬਈ ਇਹਦਾ ਪਹਿਲੇ ਬਿਲਕੁਲ।
ਹਾਂ,
ਇਹ ਵੀਰੇ ਮਦੇਵੀ ਉੱਡੀ ਵੀ ਹੈ, ਠੀਕ ਹੈ।
ਇਹ ਵੀ ਇਹ ਕਬੂਤਰੀ ਵੀ ਦੇਣ
ਹੂੰ
ਬਾਈ ਬਿੱਟੂ ਬਾਬੇ ਦੀ ਆ।
ਓਕੇ,
ਬਸ ਸਾਡੇ ਕੋਲ ਧਮੋਟ ਵਾਲਾ ਖੂਨ ਰਲਾ ਮਾਰ ਕੇ।
ਧਮੋਟ ਵਾਲਾ ਬਲੱਡ ਹੈਗਾ ਤੁਹਾਡੇ ਕੋਲ, ਨਿੱਕੀ ਉਸਤਾਦ ਵਾਲਾ ਧਮੋਟ ਵਾਲਾ।
ਹਾਂ ਹਾਂ, ਹੋ ਗਿਆ।
ਬਿਲਕੁਲ। ਕੁਛ ਬਾਦਲ, ਜਸਵੀਰ ਬਾਦਲ ਦੇ ਘਰੋਂ ਕਬੂਤਰ ਆ ਗਏ। ਲਓ ਜੀ, ਹੋਰ ਹੈਗਾ ਬਾਈ ਕੋਈ ਕਬੂਤਰ?
ਉਹ ਦਿਖਾ ਦੋ ਹੁਣ ਕਬੂਤਰੀ। ਹਾਂ, ਹੈਗੇ ਵੀਰੇ।
ਲਿਆ ਲਿਆ, ਕੱਢ ਮੇਰਾ ਵੀਰ।
ਉਧਰ ਹੀ ਲੈ ਗੱਲ।
ਓਏ ਫੰਗ ਨਾ
ਨਹੀਂ ਨਹੀਂ, ਤੇ ਕਬੂਤਰੀਆਂ ਹੋ ਗਈਆਂ ਬਈ।
ਉਧਰ ਲੈ ਕੇ ਜਾਣਾ, ਉਧਰ ਹੀ ਲੈ ਚੱਲ, ਲੈ ਚੱਲ ਉਧਰ ਲੈ ਚੱਲ, ਕੋਈ ਨੀ ਲੈ ਚੱਲ। ਆ ਜਾ ਬਾਈ, ਉਧਰ ਆ ਜਾ।
ਸਾਡੇ ਨੂੰ ਇੱਧਰ ਨਾ ਤਾੜ ਲਈ, ਵੱਡੀਆਂ ਹੋ ਗਈਆਂ ਲੱਗਦਾ ਕੰਮ ਹੀ ਹੋ ਗਈ।
ਲੈ ਇੱਧਰ ਖਾ ਲਓ ਜਿਹੜਾ। ਫੇਰ ਅਸੀਂ
ਇਹ ਕਬੂਤਰ ਉੱਡਿਆ ਸੀ ਐਤਕੀ ਹਮੀਦੀ।
ਰੱਤਾ। ਹਾਂ।
ਹਮੀਦੀ ਗਰਮੀ ਬਹੁਤ ਸੀਗੀ, ਉੱਥੇ ਆਪਣਾ ਤੀਜਾ ਨੰਬਰ ਬਣਿਆ।
ਓਕੇ, ਕਿੰਨੇ ਗੱਡੇ ਕਬੂਤਰ ਤੇ?
ਇੱਕ ਉੱਥੇ ਉੱਡੇ ਸੀ 94 95 ਕਬੂਤਰ ਸੀ।
94 95 ਕਬੂਤਰ। ਮੋਢੇ ਕਿੰਨਾ ਸੀ?
2200।
2200 ਮੁੱਢ ਨੂੰ। ਕੱਲੀ ਨੂੰ ਰਗੜਤਾ, ਕੱਲੇ ਨੂੰ ਰਗੜਤੀ।
ਨਹੀਂ ਨਹੀਂ, ਤੀਜੇ ਨੰਬਰ ਵਾਲੀ ਜਿੱਤ ਸੀ, ਕਿਸੇ ਨਾਲ ਬਾਜੀ ਨਹੀਂ
ਦੂਜੇ ਨੂੰ
ਤੀਜਾ।
ਵੰਡੀ, ਜਾਣੀ ਕਿ ਉੱਤੋਂ ਕਬੂਤਰ ਆਏ ਨਹੀਂ ਜਾਂ
ਉੱਤੋਂ ਕਬੂਤਰ ਇੱਕਦਮ ਹੀ ਡੱਪਾ
ਹਾਂ,
ਬਹਿ ਗਏ, ਇਹਦੀ ਆਪਣਾ ਤੀਜਾ ਕਬੂਤਰ ਬਹਿ ਗਿਆ ਸੀ, ਤੀਜੀ ਜਿੱਤ ਆਈ ਸੀ।
ਓਕੇ ਓਕੇ।
ਵੀ ਅਸੀਂ ਤਾਂ ਸਮਝਦੇ ਸੀ ਵੀ ਅੱਜ ਹਾਰ ਗਏ, ਵੀ ਜਾਣੀ ਕਿ ਐਂ ਜਿੱਤਿਆ ਸੀ ਇਹ।
ਉੱਪਰੋਂ ਆ ਗਿਆ ਇਹ।
ਹਾਂ,
ਓਕੇ, ਸਹੀ ਹੈ ਬਾਈ, ਸਹੀ ਹੈ। ਕਿੰਨੇ ਵਜੇ ਬਾਜੀ ਨਿਬੜਦੀ ਹੈ?
ਬਾਈ ਉਦੋਂ ਹੀ ਬਾਈ ਕਾਲਖ ਜਿੱਤੇ ਆਪਾਂ ਇਕੱਲੇ।
4:30 ਵਜੇ ਬਾਈ ਉਦਣ ਹੀ ਕਾਲ, ਜਿੱਦਣ ਕਾਲ ਛੁੱਟੀ ਆ।
ਦੋ ਜਿੱਤ ਲਏ ਇੱਕ ਦਿਨ।
ਹਾਂ,
ਹਾਂ,
ਸਹੀ ਹੈ ਬਾਈ। ਲਿਓ ਜੀ ਅਗਲਾ।
ਉਹ ਪਤਾ ਹੀ
ਹਾਂ,
ਆਪਣਾ ਤਿੰਨ ਬਾਈ ਤੇ ਤੀਸਰਾ।
ਆਹ ਕਬੂਤਰ ਆਪਣਾ,
ਆਹ ਕਬੂਤਰ ਬਾਈ ਆਪਣਾ, ਇਹ ਵੀ ਗੁਲਜ਼ਾਰ ਬਾਈ ਦੀ ਦੇਣ ਆ। ਇਹ ਗੁਲਜ਼ਾਰ ਬਾਈ ਦੇ ਘਰੋਂ ਬੱਚਾ ਆਇਆ ਸੀ ਜੀਪ ਵਾਲੇ ਦਾ, ਖੁਦ ਪੋਤਾ ਹੋਵੇ ਪੜੋਤਾ ਹੋਵੇ, ਬਾਈ ਨੂੰ ਤਾਂ ਆਪ ਨਹੀਂ ਜਿੱਤੇ, ਬਾਈ ਉਦੋਂ ਗੁਲਜ਼ਾਰ ਬਿਮਾਰ ਹੋ ਗਿਆ ਸੀ ਬੜਾ ਜ਼ਿਆਦਾ।
ਆਪ ਖੁਦ
ਤੇ ਇਹ ਕਬੂਤਰ ਨੇ ਬਾਈ ਤਿੰਨ ਬਾਜ਼ੀਆਂ ਦਾ ਦੀ ਫੋਟੋ ਤੇ ਲਿਖਿਆ ਹੋਇਆ ਵੀ ਜਿਹੜੀ ਫੋਟੋ ਖਿੱਚੀ ਇਹਦੀ ਬਾਜ਼ੀਆਂ ਬਹੁਤ ਜਿੱਤੀਆਂ।
ਓਕੇ, ਤਿੰਨ ਬਾਜ਼ੀਆਂ ਤੁਸੀਂ ਆਪ ਲਈ?
ਇਹ ਹਾਂ, ਰੁੜਕੇ ਬਾਜੀ ਤੇ ਗਵਾਚ ਗਿਆ ਸੀ।
ਹਾਂ।
ਤੇ ਇਹ ਬਾਜੀ ਰੁੜਕੇ ਤੋਂ ਬਾਅਦ ਇਹ ਐਸਾ ਲੱਭਿਆ ਬਾਈ, ਜਵਾਕਾਂ ਦੇ ਘਰੇ ਸੀ, ਉਹ ਬੰਦੇ ਨੇ ਠੱਲਾਂ ਠੁੱਲਾਂ ਵੜਤੀਆਂ ਦੀਆਂ ਸਾਰੀਆਂ। ਤੇ ਉਹ ਕਬੂਤਰ ਹਾਂ, ਸਾਨੂੰ ਬੇਪਛਾਣ ਕਰਤਾ
ਬੜਾ ਲੱਭਿਆ ਇਹ ਹੈ।
ਜਿੱਤ ਕੇ ਰਾਤ ਨੂੰ ਉੱਤੇ ਰਹਿ ਜਾਂਦਾ ਸੀ,
ਕਰਮਾਂ ਨੂੰ ਮਿਲ ਗਿਆ।
ਜਿੱਤ ਕੇ ਰਾਤ ਨੂੰ ਉੱਤੇ, ਤੇ ਜਿੱਤ ਦਾ ਪੈਸਾ ਜ਼ਰੂਰ ਸੀ।
ਹਾਂ,
ਜਿੱਤ ਕੇ ਇੰਨਾ ਉੱਡਦਾ ਸੀ ਵੀ ਰੱਬ 'ਚ ਖੜ ਕੇ ਹੀ ਉੱਡਦਾ ਸੀ।
ਹਾਂ, ਆਹ ਮੱਜੂ ਕੇ ਬਾਈ ਹਾਂ, ਇਹ ਇਹਦਾ ਹੀ ਪੁੱਤ ਆ ਮੱਜੂ
ਰੁੜ ਕੇ ਇਹ ਗੁੰਮ ਗਿਆ ਸੀ।
ਆ ਜਿਹੜਾ ਹੁਣ ਦਿਖਾਇਆ।
ਹਾਂ, ਇਹ ਮੱਜੂ ਕੇ ਉੱਡਿਆ ਸੀ ਐਤਕੀ।
ਮੰਨ ਇਹ ਚ ਵੀ ਗੁਲਜ਼ਾਰ ਦਾ ਬਲੱਡ ਆ ਗਿਆ
ਬੜਾ ਜ਼ਿਆਦਾ ਬਾਈ। ਇਹ ਮੱਜੂ
ਮੱਜੂ ਕੇ ਐਤਕੀ ਗਰਮੀ ਦੀ ਦੁੱਸਰ ਸੀਗੀ।
ਹਾਂ,
ਬਹੁਤ ਸਾਰੇ ਬੰਦਿਆਂ ਨੇ ਕਬੂਤਰ ਛੱਡੇ ਸੀ ਉੱਤੇ, ਕਿਸੇ ਦੇ ਦੋ ਬਾਜੀ ਜਿੱਤੇ, ਕਿਸੇ ਦੇ ਤਿੰਨ, ਯਾਨੀ ਕਿ ਏਦਾਂ ਪਹਿਲੇ ਦਿਨ ਹੀ ਬਹਿ ਗਏ ਸੀ। ਇਹ ਪਹਿਲੇ ਦਿਨ ਵੀ ਰਾਤ ਨੂੰ ਬੈਠਾ ਤੇ ਦੂਜੇ ਦਿਨ ਵੀ ਰਾਤ ਨੂੰ ਬੈਠਾ।
ਦੂਸਰਾ ਜੇਤੂ ਰਿਹਾ, ਇਕੱਲਾ ਰਿਹਾ ਫਿਰ ਤਾਂ?
ਨਹੀਂ, ਉੱਥੇ ਚਾਰ ਕਬੂਤਰਾਂ ਨੇ ਟਾਈਮ ਕੀਤਾ ਸੀ 7 ਦਾ, ਤੇ ਉਦਣ ਵੀ ਇਹ ਰਾਤ ਨੂੰ ਬੈਠਾ।
ਬਹੁਤ ਵਧੀਆ ਵੀਰੇ।
ਆਹ ਬੁਰਜ ਨਕਲੀ ਜਿਹੜਾ ਮੋਟਰ, ਇਹਦਾ ਹੀ ਭਰਾ ਵਾ ਹਾਂ, ਹਾਂ,
ਮੋਟਰਸਾਈਕਲ ਵਾਲਾ ਹੈ। ਸ਼ਾਮ ਹੈ। ਸ਼ਾਮ ਹੈ।
ਸਾਮਾ ਬਾਈ।
ਇਹ ਉਹਦਾ।
ਲਓ ਜੀ ਦਰਸ਼ਕ ਵੀਰੋ, ਬੁਰਜ ਨਗਲੀਆਂ ਮੈਂ ਖੁਦ ਵੀ ਸੀਗਾ ਉੱਥੇ, ਉੱਥੇ ਕਬੂਤਰ ਉੱਡਿਆ ਇਹ ਮੋਟਰਸਾਈਕਲ ਤੇ। ਇੱਕ ਦੋ ਮੇਰੇ ਖਿਆਲ ਮਿੰਟ ਦਾ ਵੀ ਨਹੀਂ ਕੋਈ ਫਰਕ ਪਿਆ ਹੋਣਾ ਉੱਥੇ ਬਾਜੀ ਉੱਡ ਕੇ ਇਹਨੇ ਮਤਲਬ ਕਿ ਉਹ ਕਰਿਆ ਮੋਟਰਸਾਈਕਲ ਤੇ ਤੁਸੀਂ ਬਾਈ ਨਾ?
ਹਾਂ ਹਾਂ ਬਾਈ, ਮੋਟਰ ਬਾਜੀ ਪਹਿਲੋਂ, ਬੜਾ ਟਾਈਮ ਪਹਿਲੋਂ।
ਬਾਜੀ ਪਹਿਲਾਂ ਹੋ ਗਈ ਸੀ? ਹਾਂ, ਪਹਿਲਾਂ ਕਿੰਨੇ ਕਬੂਤਰਾਂ ਦੇ ਸੀ ਵੈਸੇ?
ਪੰਜਾਂ ਚ ਹੋਈ ਦੋ ਸਾਡੇ ਸੀ।
ਪੰਜਾਂ ਚ ਹੋਈ ਸੀ, ਦੋ ਕਬੂਤਰ ਸਾਡੇ।
ਓਕੇ, ਪੰਜਾਂ ਚ ਹੋਈ ਸੀ, ਦੋ ਕਬੂਤਰ ਤੁਹਾਡੇ ਸੀ, ਇਹ ਉੱਡ ਕੇ ਜਿੱਤਿਆ ਮੋਟਰਸਾਈਕਲ ਅੰਦਰ ਕੋਲ ਜਿੱਤਿਆ।
ਮੋਟਰਸਾਈਕਲ। ਇਹ ਪਿਓ, ਇਹ ਦੂਜਾ ਇਹ ਤਿੰਨ ਬੈਠੇ ਆ।
ਹਾਂ,
ਇੱਕ ਪਿਓ ਆ, ਦੋ ਪੁੱਤ।
ਦੋ ਪੁੱਤ ਨੇ।
ਇੱਕ ਜਿਹੜਾ ਮੱਜੂ ਕੇ ਵਾਲਾ ਤੇ ਆਹ, ਇਹ ਦੋਨੇ ਭਰਾ ਨੇ।
ਦੋਨੇ ਭਰਾ ਨੇ। ਇਹ ਚ ਵੀ ਗੁਲਜ਼ਾਰ ਵਾਲਾ ਬਲੱਡ ਆ ਗਿਆ, ਘੁੰਮ ਕੇ ਆਈ ਜਾਂਦਾ।
ਇਹੀ ਘੁੰਮ ਕੇ ਆਈ
ਸਹੀ ਹੈ।
ਆਹ ਕਬੂਤਰ ਮੁੱਲ ਲਿਆ ਸੀ।
ਆਹ ਕਬੂਤਰ ਮੈਂ, ਗੁਲਜ਼ਾਰ ਬਾਈ ਤੇ ਇੱਕ ਮੁੰਡਾ, ਦੋ ਮੁੰਡੇ ਹੋਰ ਸੀ, ਅਸੀਂ ਗਏ ਸੀ ਤੇ ਕਬੂਤਰ 70,000 ਦਾ ਬਿੰਦਰ ਤੋਂ ਲਿਆ ਸੀ, ਪੂਲੇ ਵਾਲੇ ਤੋਂ।
ਪੂਲੇ ਵਾਲੇ ਬੰਦੇ ਤੋਂ 70,000 ਤੁਸੀਂ ਮੁੱਲ ਲਿਆ?
ਮੁੱਲ ਲਿਆ ਸੀ ਤੇ ਖੁਸ਼ ਹੋ ਕੇ ਅਸੀਂ 1000 ਰੁਪਈਆ ਹੋਰ ਦਿੱਤਾ।
ਓਕੇ।
ਤੇ ਇਹਨੇ ਬਾਈ ਅੱਜ ਤੱਕ ਪੰਜੀ ਦਾ ਜਿੱਤੀ ਨਹੀਂ, ਇਹਦੇ ਲਾਦ ਨਹੀਂ ਉੱਡੀ ਘਰੇ, ਜਾਣੀ ਬਾਜੀ ਤੇ ਨਹੀਂ ਉੱਡੀ, ਘਰੇ ਦਿਨ ਛਪਾਉਂਦੇ।
ਅੱਛਾ।
ਹਾਂ ਬਾਈ।
ਕੀ ਬੜਾ ਚੱਕਰ ਪਿਆ ਹੈ
ਬਾਈ, ਜਦੋਂ ਕਈ ਵਾਰੀ ਨਹੀਂ ਲੋਟ ਆਉਣਾ ਕੰਮ।
ਹਾਂ, ਤੇ ਤਾਂ ਨਹੀਂ ਬੈਠਿਆ, ਕੀ ਚੱਕਰ ਕੀ ਹੈ? ਮੈਂ
ਤਾਂ ਬਹਿੰਦਾ ਬਾਈ, ਅੜਾਵੇ ਵਾਲੇ ਆ।
ਹਾਂ,
ਕਰਮਾਂ ਸਾਲੇ ਪੈਸਾ ਹੈ ਨੀ।
ਇਹ ਬਸ ਉਹੀ ਇਸੇ ਦੇ ਕਰਮਾਂ ਜੀ ਨੇ ਗੱਲ ਬਣਾ।
ਹਾਂ, ਸਾਡੇ ਸਾਹ ਦੇ ਕਹਿਣ ਨੂੰ ਬਾਈ ਮਿੱਕੀ ਦੇ, ਬਾਈ ਮੰਡੇਰ ਦੇ, ਬਈ ਕਬੂਤਰ ਵੀ ਕਰਮੇ ਨਕਰਮੇ ਹੁੰਦੇ ਆ।
ਹਾਂ, ਹੁੰਦੇ ਆ ਬਾਈ।
ਹਾਂ,
ਹਰੇਕ ਦਾ ਆਪਣਾ ਆਪਣਾ ਉਹ ਆ ਨਾ ਲਾਈਫ ਸਰਕਲ ਹੈ, ਇਹ ਚ ਕੋਈ ਦੋ ਗੱਲਾਂ ਨਹੀਂ। ਦਿਖਾਓ ਦੂਜਾ ਪੱਲਾ ਖੋਲ ਕੇ।
ਠੀਕ ਹੈ ਵੀਰੇ, ਬਾਈ ਬਿੰਦਰ ਪੂਲੇ ਦੇ ਘਰੋਂ ਆਇਆ ਵੀਰੇ, 70,000 ਦਾ ਮੁੱਲ ਲਿਆ ਬਾਈ ਨੇ। ਠੀਕ ਹੈ, ਬਾਕੀ ਹਿਸਟਰੀ ਤੁਹਾਨੂੰ ਦੱਸਤੀ। ਚਲੋ ਹੋਰ ਹੈ ਕਬੂਤਰ?
ਬਾਕੀ ਬਾਈ ਯਾਰ ਮੇਨ ਗੱਲ ਪਤਾ ਕੀ ਹੈ, ਆਪਾਂ ਕਬੂਤਰ ਇੰਨੇ ਮਹਿੰਗੇ ਮਹਿੰਗੇ ਮੁੱਲ ਲੈ ਲੈਂਦੇ, ਜਿਹੜਾ ਇਹ ਚ ਮੇਨ ਮੁੱਦਾ ਨਾ ਸਾਡੇ ਫੈਮਿਲੀ ਦਾ ਬੜਾ ਵੱਡਾ ਰੋਲ ਆ। ਜਿਵੇਂ ਮੇਰੇ ਮਦਰ ਫਾਦਰ ਦਾ, ਮੇਰੇ ਭਰਾ ਦਾ, ਉਹਨਾਂ ਦੀ ਫੈਮਿਲੀ ਦਾ, ਵਾਈਫ ਦਾ ਤੇ ਮੇਰੀ ਫੈਮਿਲੀ ਦਾ ਤੇ ਬੱਚਾ, ਇਹਨਾਂ ਨੇ ਆਏ ਨਹੀਂ ਕਹਿਣਾ ਵੀ ਤੁਸੀਂ ਕੀ ਆ ਖਰਚਾ ਕਾਹਦੇ ਕਰਦੇ ਹੋ, ਨਾ ਕਹਿਣਾ ਕੋਈ ਗੱਲ ਨਹੀਂ, ਜਿਹੜੀ ਚੀਜ਼ ਪਸੰਦ ਆ ਲੈ ਲਓ। ਕਦੇ ਮੈਨੂੰ ਆਏ ਨਹੀਂ ਕਿਹਾ ਵੀ ਘੱਟ ਪੈਸੇ ਲਾ ਵੱਧ ਲਾ, ਬਾਹਲੀ ਜ਼ਿਆਦਾ ਸਪੋਰਟ ਆ ਬਾਈ।
ਇਹੀ ਚੀਜ਼ਾਂ ਕਰਕੇ ਕਬੂਤਰਬਾਜ਼ੀ ਚੱਲਦੀ ਹੈ ਵੀਰੇ, ਹਨਾ। ਇਹ ਚੀਜ਼ਾਂ ਮੇਨ ਆ ਜਾਂਦੀਆਂ, ਜੇ ਪਰਿਵਾਰ ਦੀ ਸਪੋਰਟ ਨਹੀਂ ਹੈਗੀ ਬੰਦਾ ਹੌਲੀ ਹੌਲੀ ਪਿੱਛੇ ਹੋ ਜਾਂਦਾ, ਜੇ ਪਰਿਵਾਰ ਦੀ ਸਪੋਰਟ ਆ ਤਾਂ ਹੌਲੀ ਹੌਲੀ ਅੱਗੇ ਜਾਈ ਜਾਂਦਾ। ਇਹ 'ਚ ਵੀ ਕੋਈ ਦੋ ਗੱਲਾਂ ਨਹੀਂ। ਹੋਰ ਤਾਂ ਨਹੀਂ ਕਬੂਤਰ ਕੋਈ?
ਬਸ ਕਬੂਤਰ ਦਾ ਬਾਈ ਬਾਲੇ ਆ, ਬਾਜ਼ੀਆਂ ਦਾ
ਓਕੇ। ਤੇ ਬਾਜ਼ੀਆਂ ਤਾਂ ਹੁਣ ਵੀਰੇ ਬਹੁਤ ਜਿੱਤੀਆਂ ਹਨਾ,
ਇੱਧਰ। ਹਾਂ,
ਵਿੱਚ ਹੁਣ ਨਹੀਂ ਕਈਆਂ ਦਾ ਯਾਦ ਵੀ ਹੈ ਨਹੀਂ ਗਾ।
ਬਾਜ਼ੀਆਂ ਦਾ
ਐ ਸੀਜ਼ਨ ਦੇ ਤਿੰਨ ਵੀ ਤਾਂ ਜ਼ਿਆਦਾ ਕੁਛ ਐ ਸੀਜ਼ਨ ਦੇ ਬਾਲੀਆਂ ਦਾ ਚੱਲ ਤੁਹਾਡੇ ਨਹੀਂ ਜ਼ਿਆਦਾ
ਐਸ ਸੀਜ਼ਨ ਦੀਆਂ ਵੀਰੇ ਸਾਰੀਆਂ ਟੋਟਲ ਬਾਜ਼ੀਆਂ ਵੀ ਅਸੀਂ 172 72 ਬਾਜ਼ੀਆਂ ਜਿੱਤ ਗਏ ਵੀ ਸਾਡੇ ਗਰੁੱਪ ਦੀਆਂ ਬਾਜ਼ੀਆਂ।
ਲਗਭਗ।
ਹਾਂ, ਜਿਵੇਂ ਹੁਣ ਬਾਈ ਮੈਂ ਘਰੋਂ ਖੁਦ ਇੱਥੋਂ ਆਪਣੇ ਖੁਦ ਘਰੋਂ
ਉਹ ਤੋਂ ਪਿੱਛੇ ਗਏ।
ਖੁਦ ਘਰੋਂ ਉਹ ਉਧਰ
ਹਾਂ,
ਰੰਗੀ ਸੰਧੂ ਜੱਠਿਆਂ ਵਾਲੀ ਕਬੂਤਰੀ ਚਿੱਟੀ,
ਸੰਧੂ ਜੱਠਿਆਂ ਉਹਦੇ
ਅੱਛਾ ਅੱਛਾ ਅੱਛਾ, ਤੁਹਾਡੇ ਘਰੋਂ ਕਿੰਨੀਆਂ ਜਿੱਤ ਲਈਆਂ ਤੁਸੀਂ?
ਤੇ ਆਪਣੇ ਘਰੋਂ 24 ਬਾਜ਼ੀਆਂ ਜਿੱਤਿਆ ਬਾਈ, ਜਿਹੜੀਆਂ ਘਰੋਂ ਜਿੱਤਿਆ, ਇਹ ਨਹੀਂ ਵੀ ਕਿਸੇ ਦੇ ਉੱਤੇ ਨਾਂ ਲਿਖਾਤਾ। ਤੇ ਐਂ ਤਾਂ ਹੁਣ ਆਪਣੇ ਜੂਪ ਕੇ 32 ਬਾਜ਼ੀਆਂ ਜਿੱਤ ਗਏ, 38 ਬਾਜ਼ੀਆਂ ਚੰਨ ਪੀਤਾ ਜਿੱਤਿਆ। ਤੇ ਐਂ ਆਪਣੇ ਗਰੁੱਪ 'ਚ ਹੋਰ ਆ ਦਵਿੰਦਰ ਬਾਈ ਹੁਣੀ ਆ, ਨਿੱਕੇ ਹੁਣੀ ਆ, ਤੇ ਗੁਰਤੇਜ ਹੋਣੀ ਆ, ਮਨੀ ਹੋਣੀ ਆ, ਐ ਸਾਰਾ ਗਰੁੱਪ ਸਾਡਾ ਬਾਜ਼ੀਆਂ 172 ਜਿੱਤਿਆ ਬਾਈ।
ਵੀ ਜਾਣੀ ਕਿ ਸਾਡੇ ਸਾਰੇ ਬੰਦੀ ਬਾਜ਼ੀਆਂ ਜਿੱਤੇ
ਸਾਰਾ ਗਰੁੱਪ ਜਿੱਤਿਆ ਮੰਨੋ।
ਜਿਹੜੇ ਇੱਥੋਂ
ਗਰੁੱਪ ਜਿੱਤਿਆ, ਅਸੀਂ ਗਰੁੱਪ 'ਚ ਗਿਣਦੇ ਆ ਜੇ ਹੁਣ ਕਹੀਏ। ਬਾਕੀ ਬਾਈ ਆਪਣਾ ਇੱਕ ਅਸੂਲ ਆ, ਜੇ ਕਬੂਤਰ ਆਪਣਾ ਨਾ ਫੇਰ ਹੀ ਉਹ ਤੇ ਨਾਂ ਹੋਊ ਜੋ ਤੇ ਸਵਾ। ਜੇ ਕਬੂਤਰ ਜੂਪ ਦਾ ਜਾਂ ਸੋਨੀ ਦਾ ਫੇਰ ਉਹ ਤੇ ਨਾਂ ਗਰੁੱਪ ਜੋ ਤੇ ਸਵਾ ਵਾਲਾ ਹੋਊ, ਨਾਂ ਇਹਨਾਂ ਦਾ ਹੀ ਵੱਜੂ। ਇਹ ਨਹੀਂ ਹੈਗਾ ਵੀ ਮੈਂ ਕਿਹੜਾ ਬਾਈ ਕਿਸੇ ਦਾ ਕੋਈ ਗਲ ਵੱਢਣਾ ਹੈ।
ਬਿਲਕੁਲ ਬਾਈ,
ਆਪਣਾ ਦਾ ਅਸੂਲ ਆ ਵੀ ਜਿਹੜਾ ਘਰੋਂ ਜਿੱਤੂ ਉਹਨੂੰ ਘਰੋਂ ਕਹਾਂਗੇ, ਜਿਹੜਾ ਆਪਦੇ ਯਾਰ ਦਾ ਜਿੱਤੂ ਹੈ ਉਹ ਵੀ ਆਪਣਾ ਆਪਦਾ, ਪਰ ਉਹ ਯਾਰ ਦਾ ਹੀ ਹੈ,
ਇਹ ਬਸ ਇੱਕ ਵੀ ਮਾਣ ਹੁੰਦਾ ਇੱਕ ਤਰ੍ਹਾਂ ਦਾ।
ਮਾਣ ਹੁੰਦਾ
ਹੁਣ ਵੀ ਤੁਸੀਂ ਮਿਹਨਤ। ਇਹ ਕਿੱਥੇ ਡਿੱਗ ਜੇ
ਬਾਈ। ਇਹ ਨਾਰਾ ਆਪਣਾ ਉੱਡਿਆ ਪਹਿਲੋਂ ਟੈਪੀ, ਹਾਂ ਇਹ ਰਾਜ ਕਲੱਬ ਵਾਲਾ ਹੀ ਉੱਡਿਆ ਸੀ ਪਹਿਲੋਂ ਟੈਪੀ, ਫੇਰ ਉੱਡਿਆ ਇਹ ਬੁਰਜ, ਤੇ ਉੱਥੋਂ ਫਰਿੱਜ ਜਿੱਤੀ, ਤੇ ਇਥੋਂ ਟੈਪੀ ਤੋਂ ਪੱਖਾ।
ਕਬੂਤਰਾ? ਓਕੇ।
ਤੇ ਆਹ ਆਪਣਾ ਨੰਗਲਾਂ ਵਾਲਾ ਕਬੂਤਰ ਆ, ਨੰਗਲਾਂ ਇਹ ਕਬੂਤਰ ਕੱਲਾ ਫਰਿੱਜ ਜਿੱਤਿਆ, ਤੇ ਇਹਨੇ 7.5 ਦਾ ਟਾਈਮ ਕੀਤਾ ਤੇ ਢਾਂਗੀ ਚੜਿਆ।
ਓਕੇ ਓਕੇ, 7:30 ਦਾ ਟਾਈਮ ਕਰਿਆ ਕੱਲੇ ਨੇ।
ਹਾਂ ਬਾਈ, ਤੇ ਹਾਂ 7.5 ਦਾ ਟਾਈਮ ਕਰਿਆ। ਤੇ ਬਾਈ ਫਿਰ ਹੁਣ ਕਬੂਤਰ ਤਾਂ ਕਈ ਆ ਵਿੱਚ ਹਨਾ, ਤੇ ਜਿਵੇਂ ਹੁਣ ਆਪਣੀ ਇਹ ਆਲੀ ਵਾਲੀ ਕਬੂਤਰੀ ਬਾਹਲੀ ਜ਼ਿਆਦਾ ਉੱਡੀ ਆ,
ਓਕੇ।
ਇੱਕ ਗਹੌਰ ਵਾਲੀ ਉੱਡੀ ਸੀ
ਗਹੌਰ ਵਾਲੀ ਉੱਡੀ ਆ, ਤੇ ਬੁਰਜ ਹਰੀ ਸਿੰਘ ਦੁੱਲੇ ਦੇ ਪਿੰਡ ਫਰਿੱਜ ਜਿੱਤੇ ਆਪਾਂ, ਕਬੂਤਰ ਕੱਲਾ ਆਪਣਾ ਵੱਧ ਉੱਡਿਆ। ਤੇ ਬਾਜੀ ਤਾਂ ਹੋ ਗਈ ਸੇਖੂਪੁਰੇ ਬਾਹਲੀ ਜ਼ਿਆਦਾ ਉੱਡੀ ਫਰਿੱਜ ਤੇ, ਕੱਲੀ ਉਹ ਜਿੱਤੀ, ਉਹ ਆਪਣੇ ਦਾਰੇ ਹੁਣਾਂ ਦੀ ਸੀ।
ਸੇਖੂਪੁਰੇ ਮੜਿਆਣੀ
ਮੜਿਆਣੀ ਆਪਣੀ ਉੱਡੀ, ਉੱਥੇ ਫਰਿੱਜ ਜਿੱਤੀ। ਤੇ ਬਾਹਲੀਆਂ ਜ਼ਿਆਦਾ ਬਾਜੀਆਂ ਬਾਈ ਜਿਹੜੀਆਂ ਨਹੀਂ ਯਾਦ ਆਉਂਦੀਆਂ ਵਿੱਚ।
ਕੁਛ ਯਾਦ ਵੀ ਨਹੀਂ ਹੋਣੀਆਂ।
ਹਾਂ ਬਾਕੀ ਆਪਣੇ ਜੱਗੇ ਬਾਈ ਦੀ ਬਾਈ ਲੋਪੋਂ ਵਾਲੇ ਦੀ ਬਾਹਲੀ ਦੇਣ ਆ ਕਬੂਤਰਬਾਜੀ।
ਰਹਿ ਗਿਆ ਸੀ ਬੰਦਾ ਇਹ।
ਇਹ ਬੰਦਾ ਰਹਿ ਗਿਆ ਨਹੀਂ ਮੰਨ ਬਾਈ।
ਰਹਿ ਗਿਆ ਨਹੀਂ ਵੀ ਜਾਣੀ ਕਿ ਵੀ
ਇਹਦੀ ਨਾ ਗੱਲ ਪਤਾ ਕੀ ਆ ਕੁਲਦੀਪ, ਸਾਡੇ ਬੰਦਿਆਂ ਨੂੰ ਜੋੜ ਕੇ ਰੱਖਣ ਵਾਲਾ ਸਾਡੇ ਗਰੁੱਪ ਦਾ ਮੇਨ ਜੱਗਾ ਵਾ ਲੋਪੋਂ ਵਾਲਾ,
ਸਾਰੇ ਬੰਦਿਆਂ ਨੂੰ ਸਾਡੇ ਨੂੰ ਜੋੜ ਕੇ ਰੱਖਣ ਵਾਲਾ ਬੰਦਾ,
ਲੋਪੋ ਪਿੰਡ ਦਾ ਮੁੰਡਾ, ਮੋਗੇ ਵਾਲੀ ਚੋਂ।
ਲੋਪੋਂ ਪਿੰਡ ਦਾ ਬਾਈ ਜੱਗਾ, ਹਾਂ ਮੋਗੇ ਵਾਲੀ ਚ। ਉਹ ਸਾਡਾ ਯਾਰ ਆ ਵੀ ਉਹਦੇ ਬਿਨਾਂ ਸਾਡਾ ਗਰੁੱਪ ਨਹੀਂ ਚੱਲਦਾ।
ਉਹਨੇ ਸਾਰਿਆਂ ਨਾਲ ਗੱਲਬਾਤ ਕਰਨੀ ਆ, ਚਾਹੇ ਬਾਜੀ ਤੇ ਹੋਈਏ ਤਾਂ ਵੀ ਉਹਨੇ ਪੁੱਛਣਾ, ਉਹ ਨਾਲੇ ਉਹਨੂੰ ਇੰਨਾ ਸ਼ੌਂਕ ਕਬੂਤਰ ਨਹੀਂ।
ਹਾਂ ਨਾਲੇ ਉਹਦੇ ਘਰੇ ਕਬੂਤਰ ਨਹੀਂ ਹੈਗੇ ਬਾਈ।
ਇੱਕ ਅੱਧਾ ਬੰਦਾ ਤਾਂ ਚਾਹੀਦਾ ਹੈਗਾ ਹਨਾ ਵਿੱਚ ਗਰੁੱਪ 'ਚ ਹੋਵੇ ਇੱਕ।
ਕੱਲਾ ਕੱਲਾ ਜਾਣੀ ਕਿ ਪੁੱਛਣਾ ਵੀ
ਇਹ ਕੁਲਦੀਪ ਬੰਦਾ ਰਹਿ ਗਿਆ ਨਹੀਂ ਸੀ, ਮੈਂ ਕੋਈ ਟਾਈਮ ਉਡੀਕਦਾ ਸੀ ਵੀ ਜਦੋਂ ਇਹਦਾ ਨਾਂ ਲਿਆ ਜਾਵੇ, ਕੱਲੇ ਦਾ ਨਾਂ ਲਿਆ ਜਾਵੇ।
ਓਕੇ।
ਸਹੀ ਆ ਨਾ?
ਚਲੋ ਐ ਬੰਦੇ ਦਾ ਯਾਰ ਐ ਹੋ ਜਾਂਦਾ ਵੀ ਯਾਰ ਸਾਡੇ ਚ ਜੇ ਕੋਈ ਗੱਲਬਾਤ ਹੋ ਜੇ, ਬੰਦਾ ਉਨੀ ਇੱਕੀ ਸੈੱਟ ਕਰਨ ਵਾਲਾ ਹੋਵੇ ਵਿੱਚ।
ਠੀਕ।
ਸਹੀ ਹੈ।
ਇੱਕ ਹੋਵੇ, ਦੋ ਹੁਣ ਵੱਧ ਹੋਣ ਤਾਂ ਬੜਾ ਚੰਗਾ।
ਚੀਨੀ ਨੇ ਸਾਡੀ ਚੀਨੀ ਫੜਨ ਵਾਲਾ ਜੱਗਾ।
ਜਿਹਨੇ ਬਰਕੰਦੀ ਜਿੱਤੀ, ਚੀਨੀ ਜੱਗੇ ਨੇ ਲੱਭੀ ਸੀ।
ਅੱਛਾ।
ਚੀਨੀ ਪਹਿਲੇ ਦਿਨ ਚੀਨੀ ਜੱਗੇ ਨੇ ਲੱਭੀ ਸੀ।
ਚੱਲ ਮੈਨੂੰ ਫੋਟੋ ਦੇ ਬੰਦੇ ਦੀ ਫਿਰ ਉਹਦੀ ਫੋਟੋ ਲਾਵਾਂਗੇ।
ਜਰੂਰ ਜਰੂਰ ਫੋਟੋ ਆਇਆ ਨਹੀਂ ਬਾਈ, ਉਹਦੇ ਕੋਈ ਲਾਣੇਦਾਰ ਨੇ ਜਾਣਾ ਕੈਨੇਡਾ ਨੂੰ।
ਫੋਟੋ ਲਾਉਣਾ ਵਿੱਚ ਆਪਾਂ।
ਉਹਨੂੰ ਬਹੁਤ ਮਿਹਨਤਾਂ ਕਰੀ ਵੀ ਆ ਜਾ, ਕਹਿੰਦਾ ਨਹੀਂ ਯਾਰ।
ਚਲੋ ਉਹ 100 ਰੁਪਏ ਹੁੰਦੇ ਨੇ।
ਹਾਂ ਹਾਂ ਬਾਈ, ਠੀਕ ਆ ਕੁਲਦੀਪ।
ਓਕੇ ਵੀਰੇ, thank you ਜੀ, ਬਹੁਤ ਬਹੁਤ ਧੰਨਵਾਦ। ਕਰੀਏ ਤੁਸੀਂ ਸਾਂਭਿਆ ਕਬੂਤਰ, ਠੀਕ ਹੈ ਨਾ ਵੀਰੇ? ਗੱਲ ਤਾਂ ਇੰਨੀ ਹੈ।
ਕਬੂਤਰੀ ਰਹਿ ਗਈ ਸੀ ਵੀਰੇ।
ਲਿਆਓ ਲਿਆਓ ਮਹਾਰਾਜ, ਕਿਹੜੀ ਰਹਿ ਗਈ?
ਇਹ ਸੰਧੂ ਚੱਠੇ ਉੱਡੀ ਸੀ ਵੀਰੇ ਐਤਕੀ।
ਐਤਕੀ?
ਹਾਂ।
ਕੀ ਬਣਿਆ?
ਗਰਮੀ ਸੀ ਉੱਥੇ ਤੇ ਉੱਥੇ ਉੱਡੀ ਸੀ, ਉੱਥੇ ਆਪਣਾ ਤੀਜਾ ਨੰਬਰ ਬਣਿਆ ਸੀ ਇਹਦਾ। ਬਾਜੀ ਸਾਡੀ ਤਿੰਨਾਂ 'ਚ ਸਾਂਝੀ ਹੋ ਗਈ ਸੀ, ਮੈਂ ਤਾਂ ਮੋਟਰਸਾਈਕਲ ਹੀ ਸੀ ਉੱਥੇ ਤੇ ਉੱਥੇ ਤੀਜੇ ਨੰਬਰ ਤੇ ਬਹਿ ਗਈ ਸੀ।
ਕੀ ਨਾਮ ਵੀ ਸੀਗਾ?
ਜਿੱਤ ਪੈਰਾਂ ਸਾਈ ਹੋਈ ਸੀ, 2,10,000 ਰੁਪਏ ਜਿੱਤੀ ਸੀ।
ਅੱਛਾ, ਇਹ ਇਕੱਲੀ?
ਹਾਂ।
ਓਕੇ।
ਉੱਥੇ ਬਾਜੀ ਸੀਗੀ 6,30,000 ਦੀ ਸੀ, ਤਿੰਨਾਂ 'ਚ ਬਾਜੀ ਸਾਂਝੀ ਹੋਈ ਸੀ।
ਚਲੋ ਬਹੁਤ ਵਧੀਆ ਵੀਰੇ। ਅੱਛਾ ਜੋਤ ਬਾਈ, ਇੱਕ ਆਪਾਂ ਪਿੱਛੇ ਗੱਲ ਕਰ ਰਹੇ ਸੀਗੇ, ਕੋਈ ਸੁਝਾਅ ਵੀਰੇ ਲੋਕਾਂ ਨੂੰ ਕੁਛ ਕਹਿਣਾ ਚਾਹੁੰਦੇ ਹੋ?
ਸੁਝਾਅ ਬਾਈ ਮੇਰਾ ਇਹ ਆ, ਜਦੋਂ ਆਪਾਂ ਨਾ ਐਂਟਰੀਆਂ ਕਰਾਉਂਦੇ ਆ, ਜਦੋਂ ਆਪਾਂ ਕਿਸੇ ਵੀ ਬਾਜੀ ਦੀ ਐਂਟਰੀ ਕਰਾਉਂਦੇ ਆ ਤੇ ਆਪਾਂ ਗਾਹਾਂ ਐਂਟਰੀ ਕਰਾਉਣ ਜਾਂਦੇ ਆ ਤੇ ਗਾਹਾਂ ਵਾਲੇ ਕਲੱਬ ਵਾਲਿਆਂ ਨਾਲ ਆਪਣੀ ਬਣਦੀ ਨਹੀਂ ਹੁੰਦੀ ਜਿਹੜੇ ਬਾਜੀਆਂ ਕਰਾਉਂਦੇ ਆ, ਤੇ ਉਹ ਕਹਿ ਦਿੰਦੇ ਆ ਬਾਈ ਤੁਹਾਡਾ ਕਬੂਤਰ ਨਹੀਂ ਛਡਾਉਣਾ। ਹਾਲਾਂਕਿ ਨਾ ਤਾਂ ਕੋਈ ਬਾਈ ਬੰਦਾ ਇੱਥੇ ਹੁਣ ਅੱਜ ਦੇ ਟਾਈਮ 'ਚ ਮੈਨੂੰ ਤਾਂ ਲੱਗਦਾ ਨਹੀਂ ਕੋਈ ਦੂਹਰੇ ਲਾਉਂਦਾ ਹੋਊ, ਨਾ ਹੀ ਕੋਈ ਬੇਈਮਾਨੀ ਕਰਦਾ। ਅੱਜ ਕੱਲ ਇਨਸਾਫ ਬਾਹਲਾ ਹੁੰਦਾ, ਕਾਪੀ ਵਾਲੇ ਬਹੁਤ ਝੱਟ ਹੁੰਦੇ ਬੰਦੇ।
ਘੱਟ ਬਹੁਤ ਆ, ਪਰ ਇਹ ਵੀ ਗੱਲ ਆ।
ਟੈਲੇ ਵਰਗੇ, ਸੀਰੇ ਵਰਗੇ, ਸੋਨੀ ਬਾਈ, ਕਮਲ ਵਰਗੇ, ਠੀਕ ਆ, ਇਨਸਾਫ ਕਰਦੇ ਆ, ਦੂਹਰਾ ਤਾਂ ਲੱਗਣ ਨਹੀਂ ਦਿੰਦੇ ਕਬੂਤਰ। ਤੇ ਬੰਦੇ ਜਿਹੜੇ ਬਾਜ਼ੀਆਂ ਕਰਾਉਂਦੇ ਆ ਉਹ ਕਹਿ ਦਿੰਦੇ ਅਸੀਂ ਇਹਨਾਂ ਦਾ ਕਬੂਤਰ ਨਹੀਂ ਛਡਾਉਣਾ, ਕਿਸੇ ਦਾ ਵੀ, ਜਾਂ ਸਾਡੇ ਤੇ ਲਾ ਲਓ ਜਾਂ ਕਿਸੇ ਤੇ ਲਾ ਲਓ। ਤੇ ਬਾਈ ਜਿਹੜੇ ਬੰਦੇ ਛਡਾਉਂਦੇ ਨਹੀਂ ਬਾਈ, ਫਿਰ ਉਹਨਾਂ ਨੂੰ ਜਿੱਤਣ ਦਾ ਕਾਹਦਾ ਸਵਾਦ?
ਬਿਲਕੁਲ ਵੀਰੇ।
ਜੇ ਸਾਨੂੰ ਮੈਦਾਨ ਚ ਛਡਾਓ, ਜਿੱਤੇ ਹਾਰੇ ਕੋਈ ਮਰਜ਼ੀ।
ਮੈਦਾਨ ਚ ਆਓ, ਇਹਦਾ ਕਬੂਤਰ ਨੇ ਉੱਡਣਾ, ਬੰਦੇ ਨੇ ਥੋੜੀ ਉੱਡਣਾ।
ਨੇ ਉੱਡਣਾ। ਹਾਂ।
ਹਾਂ, ਇਹ ਚ ਤਾਂ ਕੋਈ ਦੋ ਗੱਲਾਂ ਨਹੀਂ ਬਈ। ਚਲੋ ਬਹੁਤ ਧੰਨਵਾਦ ਵੀਰੇ।
ਬਾਕੀ ਈਰਖਾ ਨਾ ਕਰੋ, ਜਿਹੜਾ ਜਿੱਤਦਾ ਜਿੱਤਦਾ, ਜਿਹੜਾ ਹਾਰਦਾ ਹਾਰਦਾ।
ਬਾਅਦ ਦੀਆਂ ਗੱਲਾਂ।
ਗੱਲਾਂ ਸਿੱਧੀਆਂ, ਤੇ ਦੁਨੀਆ ਜਿੱਤਣ ਨੂੰ ਹੀ ਆਈ ਆ। ਹੁਣ ਸਾਰੀ ਦੁਨੀਆ ਨਹੀਂ ਜਿੱਤ ਸਕਦੀ,
ਸਾਰੇ ਜਿੱਤਣ ਨੂੰ ਆਉਂਦੇ ਬਾਈ, ਇਹ ਚ ਵੀ ਕੋਈ ਦੋ ਗੱਲਾਂ। ਚਲੋ ਤੇ ਤੁਹਾਨੂੰ ਬਾਈ ਹੁਣ ਇੱਕ ਹੋਰ ਚੰਗੀ ਚੀਜ਼ ਦਿਖਾਉਣ ਲੱਗਾ ਵੀ ਜਿਹੜੇ ਮੋਟਰਸਾਈਕਲ, ਜਿਹੜੀ ਥਾਰ, ਜਿਹੜਾ ਕੁਝ ਜਿੱਤਿਆ ਬਾਈ ਨੇ, ਜਿਹੜਾ ਸਨਮਾਨ ਹੋਇਆ, ਉਹ ਤੁਹਾਨੂੰ ਮੈਂ ਥੱਲੇ ਜਾ ਕੇ ਦਿਖਾਉਣਾ ਸੀ, ਸਾਈਡ ਤੇ ਕਢਾਏ ਹੋਏ ਆ। ਬਣੇ ਰਹੋ ਵੀਡੀਓ ਦੇ ਨਾਲ।
ਹਾਂ ਜੀ।
ਹਾਂ ਦਰਸ਼ਕੋ, ਮੈਂ ਤੁਹਾਨੂੰ ਦੱਸਿਆ ਸੀ ਵੀ ਆਪਾਂ ਹੁਣ ਕਬੂਤਰਾਂ ਤੋਂ ਬਾਅਦ ਤੁਹਾਨੂੰ ਦਿਖਾਉਣੇ ਆ ਵੀ ਕੀ ਕੀ ਸਨਮਾਨ ਬਾਈ ਦਾ ਹੋਇਆ ਜਾਂ ਮੋਟਰਸਾਈਕਲ ਕਿਹੜੇ ਕਿਹੜੇ ਖੜੇ ਆ। ਤੁਸੀਂ ਦੇਖ ਸਕਦੇ ਹੋ ਇਧਰ ਆਏ ਵੀ ਲੱਗੀ ਹੋਈ ਉਹਨਾਂ ਦੇ ਟ੍ਰੇਨ ਨੂੰ। ਬਾਕੀ ਤੁਹਾਨੂੰ ਪੁੱਛਦੇ ਆ ਕਿਹੜਾ ਕਿੱਥੋਂ ਜਿੱਤਿਆ, ਕਿਹੜਾ ਸਨਮਾਨ ਹੋਇਆ, ਕਿਹੜੀ ਗੱਡੀ ਕਿਵੇਂ, ਥਾਰ ਜਿਹੜੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਉਹਦੇ ਬਾਰੇ ਜ਼ਰੂਰ ਆਪਾਂ ਗੱਲਬਾਤ ਕਰਾਂਗੇ। ਤੇ ਆਹ ਖੜੀ ਆ ਥਾਰ ਬਾਈ, ਨਾਲ ਜੋਤ ਬਾਈ ਕੰਮ ਕੀਤਾ ਤੇ ਰੰਗੀ ਹਿੱਸੋ ਆ। ਵੀਰੇ, ਕਿਹਨੇ ਕਰੀ ਤੀ ਇਹ?
ਇਹ ਬਾਈ ਕੁਲਵਿੰਦਰ ਆ ਮੁੰਡਾ, ਕਿੰਦਰ, ਲਾਡਪੁਰ ਤੋਂ ਆ ਬਾਈ।
ਕਿਹੜੇ ਜ਼ਿਲ੍ਹੇ ਚ ਆਏ?
ਇਹ ਇੱਧਰ ਹੀ ਆਪਣੀ ਪੈ ਜਾਂਦਾ ਲੁਧਿਆਣੇ।
ਲੁਧਿਆਣੇ ਜ਼ਿਲ੍ਹੇ 'ਚ।
ਹਾਂਜੀ ਹਾਂਜੀ।
ਓਕੇ, ਉਹਨਾਂ ਨੇ ਤੁਹਾਨੂੰ ਮੰਨ ਕੇ ਉਸਤਾਦ ਧਾਰਿਆ ਜਾਂ ਉਸਤਾਦ ਧਾਰਨ ਵੇਲੇ ਦੇ ਕੇ ਗਏ?
ਹਾਂਜੀ, ਉਸਤਾਦ ਧਾਰਿਆ ਬਾਈ। ਹਾਂਜੀ ਹਾਂਜੀ ਬਾਈ।
ਓਕੇ, ਕੋਈ ਹੈ ਇਹਦਾ ਕੋਈ ਲਿਖਿਆ ਹੋਇਆ ਨਾਮ ਵਗੈਰਾ?
ਉਹ ਪਿੱਛੇ ਲਿਖਿਆ ਬਾਈ, ਪਿੱਛੇ ਲਿਖਿਆ।
ਦਿਖਾ ਦਾਂ ਫਿਰ ਤੁਹਾਨੂੰ।
ਹਾਂ, ਥਾਰ ਆ ਵੀਰੇ ਜਿਹੜੀ ਬਾਈ ਨੂੰ ਸਨਮਾਨ ਕਰਕੇ ਗਿਆ ਸੀ ਉਸਤਾਦ ਜੀ, ਠੀਕ ਹੈ ਵੀਰੇ। ਕਬੂਤਰਬਾਜ਼ੀ ਦਾ ਵਿਸ਼ੇਸ਼ ਸਨਮਾਨ ਦੇ ਚੁੱਕਿਆ ਕੁਲਵਿੰਦਰ ਧਾਲੀਵਾਲ, ਪਿੰਡ ਲਾਡਪੁਰਾ, ਠੀਕ ਹੈ ਵੀਰੇ। ਆਹ ਗੱਡੀ ਸੀ ਥਾਰ, ਠੀਕ ਹੈ, ਜਿਹੜੀ ਮੇਰੇ ਹਿਸਾਬ ਨਾਲ ਵੀ ਕਬੂਤਰਬਾਜ਼ੀ ਦੇ ਵਿੱਚ ਸਭ ਤੋਂ ਵੱਡਾ ਸਨਮਾਨ ਸੀ ਬਾਈ ਦਾ, ਉਹ ਹੈ ਸੀ ਬਾਈ ਜੋਤ ਹਿੱਸੋਵਾਲ ਦਾ। ਤੇ ਵੱਡਾ ਮੰਨ ਲਾ ਵੀਰੇ, ਤੁਹਾਨੂੰ ਵੀ ਪਤਾ ਕੋਈ ਲੋਕ ਗੱਲਾਂ ਹੁੰਦੇ ਲੈ ਮਤਲਬ
ਆ ਮਨੀ ਗੁਰੂ
ਇਹ ਮਨੀ ਗੁਰੂ ਸਰ ਨੇ ਦਿੱਤਾ ਸੀ ਬਾਈ।
ਚੇਲਾ ਹੀ ਬਣਿਆ ਸੀ।
ਇੱਕ ਬੰਦੇ, ਇੱਕ ਮੋਟਰਸਾਈਕਲ ਸਾਡਾ ਗਿਆ ਹੋਇਆ ਅਪਾਚੀ, ਉਹ ਸਾਡੇ ਯਾਰ ਦੋਸਤ ਲੈ ਜਾਂਦੇ ਆ।
ਅਪਾਚੀ?
ਅਪਾਚੀ।
ਆਹ ਤਾਂ ਮੇਰੇ ਖਿਆਲ ਹੁਣੀ ਹੋਇਆ ਸੀ।
ਹੁਣੇ ਹੀ ਹੋਇਆ ਸੀ ਬਾਈ।
ਉਹ ਕਿਹਨੇ ਦਿੱਤਾ ਸੀ?
ਉਹ ਬਾਈ ਆਪਣੇ ਬਿੱਲੇ ਖੰਡਿਆਲ ਵਰਗਿਆਂ ਨੇ ਤੇ ਗੁਰਤੇਜ ਹੋਣਾਂ ਨੇ ਤੇ ਦੀਦਾਰ ਨੇ ਤੇ ਗੱਗੀ ਨੇ।
ਇਹ ਕਿਹੜੇ ਸਾਲ ਦੇ ਦਿੱਤਾ?
ਯਾਰ ਇਹ ਤਾਂ ਪਿਛਲੇ ਸਾਲ ਹੀ ਦਿੱਤਾ।
ਉਦੋਂ ਪਿਛਲੇ।
ਉਦੋਂ ਪਿਛਲੇ ਸਾਲ ਕਿੰਨਾ, 22 ਚ?
ਹਾਂ, 21 ਚ, 21 ਚ।
21 ਚ ਦਿੱਤਾ।
ਹਾਂ, 21 ਚ ਹੋ ਗਿਆ।
ਬਾਈ ਇੱਕ ਆਇਆ ਨਾ ਜੀ, ਸਾਨੂੰ ਤੈਨੂੰ ਦੱਸਿਆ ਹੀ ਆ ਵੀ ਦਿਮਾਗ ਇੰਨਾ ਕਿੱਧਰ ਚੱਲਦਾ।
ਇਹ ਦਿੱਤਾ ਸੀ ਮਣੀ ਗੁਰੂ ਸਾਹਿਬ।
ਮਨੀ ਗੁਰੂ ਸਰ ਨੇ।
ਇਹ ਵੀ ਤੁਹਾਡਾ ਚੇਲਾ ਹਨਾ?
ਆਹ ਜਿਹੜਾ ਮੋਟਰਸਾਈਕਲ ਆ ਜਿਹੜਾ ਸੱਤੇ ਨੂੰ ਮੈਂ ਸਨਮਾਨ ਕਰਿਆ।
ਇਹ ਜਿੱਦਣ ਥਾਰ ਗੱਡੀ
ਅੱਛਾ, ਮਾਈਕ ਫੜਾ ਦਿਓ ਬਾਈ।
ਜਿੱਦਣ ਥਾਰ ਗੱਡੀ ਸਨਮਾਨ ਕਰੀ ਸੀਗੀ, ਉਦਣ ਹੀ ਇਹ ਸ਼ਨੀ ਰਾਏਕੋਟ ਵਾਲੇ ਨੇ ਪਹਿਲਾਂ ਵੀਰੇ ਨੂੰ ਮੋਟਰਸਾਈਕਲ ਸਨਮਾਨ ਕੀਤਾ ਸੀਗਾ। ਉਦੋਂ ਬਾਅਦ ਇਹ ਸੱਤੇ ਰੰਗੀਆਂ ਨੂੰ ਦੇਤਾ ਸੀ ਮੋਟਰਸਾਈਕਲ।
ਇਹ ਮੁੰਡਾ ਭਾਈ ਸੱਤਾ ਰੰਗੀਆਂ।
ਵੱਡੀ ਦੇਣ ਆ ਆਪਾਂ ਨੂੰ।
ਮਾਈਕ ਉਹਦੇ ਕੋਲ ਨਹੀਂ ਕਰਦੀ।
ਇਹ ਮੁੰਡੇ ਦੀ ਵੱਡੀ ਦੇਣ ਆ ਆਪਾਂ ਨੂੰ ਕਬੂਤਰਬਾਜੀ 'ਚ। ਸਾਰੀ ਦਿਹਾੜੀ ਬਾਈ ਕਿਸੇ ਨੂੰ ਵੱਧ ਘੱਟ ਨਹੀਂ ਕਹਿਣਾ, ਮਾੜੀ ਨਹੀਂ ਕਹਿਣੀ, ਚੰਗੀ ਨਹੀਂ ਕਹਿਣੀ।
ਅੱਜ ਵੀ ਨਹੀਂ ਬੋਲਿਆ।
ਧੁੱਪੇ ਹੀ ਮੱਚੀ ਜਾਣਾ, ਪਤੰਦਰ ਨੂੰ ਕਹਿਣਾ ਪੈਂਦਾ। ਤੇ ਫਿਰ ਬਾਈ ਜਿਹੜਾ ਬੰਦਾ ਆਪਣੀ ਖਾਤਰ ਇੰਨਾ ਸਟੈਂਡ ਲੈਂਦਾ ਤੇ ਉਹ ਤੈਨੂੰ ਦੱਸਿਆ ਵੀ ਇਹ ਤੋਂ ਆਪਾਂ ਲੁਕ ਵੀ ਕੁਛ ਨਹੀਂ ਰੱਖਿਆ।
ਲੁਕ ਵੀ ਕੀ ਰੱਖਣਾ, ਸਹੀ ਗੱਲ ਆ। ਇਹ ਮੋਟਰਸਾਈਕਲ ਤੁਸੀਂ ਆਪਣੇ ਵੱਲੋਂ ਦਿੱਤਾ ਵੀਰੇ?
ਹਾਂ ਹਾਂ ਬਾਈ ਯਾਰ, ਕਿਉਂਕਿ ਯਾਰ ਧੁੱਪੇ ਮੱਚਦਾ ਯਾਰ, ਇਹਦਾ ਇਹ ਨਹੀਂ ਗੱਲ ਵੀ ਇਹਨੂੰ ਪੈਸੇ ਨਹੀਂ ਦਿੰਦੇ। ਧੁੱਪੇ ਮੱਚਦਾ, ਧੁੱਪੇ ਮੱਚ ਕੇ ਤੇ ਇਹਦਾ ਇਹੀ ਮੁੱਲ ਆ ਵੀ ਬਾਜ਼ੀਆਂ ਸਾਡਾ ਐਡਾ ਨਾਂ ਕਰਤਾ ਪੰਜਾਬ 'ਚ। ਜੇ ਇਹਨੂੰ ਮੋਟਰਸਾਈਕਲ ਦੇਵਾਂਗੇ, ਊਂ ਸਾਡੇ ਇੱਥੇ ਖੜੇ ਹੀ ਆ। ਤੇ ਬੰਦੇ ਦਾ ਮਾਣ ਵੱਧਦਾ, ਗਾਹਾਂ ਜਿਹੜੇ ਬੰਦੇ ਕਬੂਤਰ ਉਡਾਉਣਗੇ ਬਾਈ, ਚਾਅ ਨਾਲ ਬੰਦਿਆਂ ਦੀ ਮਿਹਨਤ ਪੱਲੇ ਪਵੇ।
ਮਾਣ ਵੀ ਵੀਰੇ, ਅਗਲੇ ਘਰ ਦੇ ਵੀ ਸਪੋਰਟ ਕਰਨਗੇ ਇਹਨੂੰ ਵੀ।
ਹਾਂ ਯਾਰ। ਵੀ ਜਾ।
ਹੈਂ, ਕਿੱਥੇ ਤਾਂ ਮਾਂ ਪਿਓ ਨੇ ਕਹਿਣਾ ਉਹਦਾ ਘਰੇ ਨਹੀਂ, ਕਿੱਥੇ ਤੈਨੂੰ ਆਏ ਨੂੰ ਸੁਨੇਹਾ ਲਾਉਣਾ ਵੀ ਦੁੱਧ ਬਣਾਉਂਦਾ।
ਗੱਲ ਤਾਂ ਇਹ ਆ।
ਫਰਕ ਕਿਵੇਂ ਨਾ ਹੋਵੇ ਵੀਰੇ।
ਹਾਂ, ਬਾਕੀ ਬਾਈ ਆਪਦਾ ਇੰਜੋਏ ਕਰੂ, ਹੁਣ 2-3 ਮਹੀਨੇ ਲਾਇਆ ਉਹ ਪਿੰਡ ਤੇ ਉਦੋਂ ਬਾਅਦ ਫੇਰ ਇੱਥੇ ਹੀ ਆ। ਬਾਕੀ ਘਰ ਵਾਲਾ ਕੰਮ ਆ ਬਾਈ।
ਅਗਲੇ ਦਾ ਇੰਨੇ ਨਾਲ ਬਾਈ ਨਾਲੇ ਹੌਸਲਾ ਹੋ ਜਾਂਦਾ, ਨਾਲੇ ਸਾਰੀਆਂ ਗੱਲਾਂ ਹੀ ਆ, ਇੱਕ ਗੱਲ ਵੀ ਨਹੀਂ ਹੁੰਦੀ ਕਿ ਕਿੰਨੀ ਕੁ ਗੱਲਾਂ ਸੁਣਾਵਾਂਗੇ। ਇਹ ਆ ਗਿਆ ਬਾਈ ਸੱਤੇ ਦਾ, ਰੰਗੀਆਂ ਦੇ ਬਾਈ ਜੋਤ ਨੇ ਆਪਣੇ ਵੱਲੋਂ ਬਾਈ ਨੂੰ ਇਹਦਾ ਉਡਾਵਾ ਰੱਖਿਆ ਵੀ ਇਹਨੂੰ ਸਨਮਾਨ ਕਰਤਾ। ਆ ਜਾਓ ਜੀ, ਹੁਣ ਅਗਲਾ।
ਇਹ ਬੁਰਜ ਨਕਲੀਆਂ ਜਿਹੜਾ ਮੋਟਰਸਾਈਕਲ
ਬੁਰਜ ਨਕਲੀਆਂ ਵਾਲਾ ਮੋਟਰਸਾਈਕਲ, ਪਹਿਲਾ ਇਨਾਮ ਛੇਵਾਂ ਕਬੂਤਰਬਾਜ਼ੀ ਮੁਕਾਬਲਾ ਪਿੰਡ ਬੁਰਜ।
2023 ਦੀ ਪਹਿਲੀ ਬਾਜੀ ਸੀ ਮੋਟਰਸਾਈਕਲ ਵਾਲੀ।
ਵਿਸਾਖੀ ਵਾਲੇ ਦਿਨ ਦੀ।
ਵਿਸਾਖੀ ਵਾਲੇ ਦਿਨ।
ਮੇਰੀ ਵੀ ਪਹਿਲੀ ਬਾਜੀ ਸੀ ਉਸ ਦਿਨ, ਤੇ ਇਸ ਤੋਂ ਬਾਅਦ ਹੀ ਬਾਈ ਪੈਰ ਲੱਗਿਆ ਬੂਟੇ ਵਾਲੀ ਬਾਜੀ ਤੋਂ ਬਾਅਦ ਆਪਣੇ ਜਿੰਨਾ ਕੁ ਪ੍ਰਮਾਤਮਾ ਨੇ ਮਤਲਬ ਕਿ ਹੱਥ ਲਵਾਇਆ, ਉਹ ਉਸ ਬਾਜੀ ਤੋਂ ਬਾਅਦ ਲੱਗੇ। ਇਹ ਆ ਗਿਆ ਆਪਣਾ ਬੁਰਜ ਵਾਲਾ, ਹਨਾ?
ਹਾਂ।
ਇਹ ਸਹੀ ਹੈ ਵੀਰੇ।
ਇਹ ਆਹ ਦਰਵੇਸ਼ ਪਿੰਡ ਸੀਗਾ।
ਦਰਵੇਸ਼ ਇਹ ਕਿਹੜੇ ਜ਼ਿਲ੍ਹੇ ਚ ਆ?
ਇਹ ਜੇ ਆਪਣੇ ਫਗਵਾੜੇ ਕੋਲ ਆ, ਜਲੰਧਰ ਚ ਹੀ ਚਲੇ ਜਾਂਦਾ। ਇਹ ਦੁਸਰ ਦੀ ਬਾਜੀ ਸੀਗੀ।
ਇਹ ਦੁਸਰ ਚ ਜਿੱਤਿਆ।
ਹਾਂਜੀ।
ਠੀਕ।
ਓਕੇ, ਇਹ ਆ ਗਿਆ ਦੂਸਰਾ ਵਾਲਾ, ਠੀਕ ਆ।
ਹਾਂਜੀ।
ਸਹੀ ਹੈ ਬਾਈ।
ਤੇ
ਇਹ ਹੈ ਕੁਛ ਅੰਦਾਜ਼ਾ ਵੀ ਕਿੰਨੇ ਕੁ ਉੱਡੇ ਸੀ ਇੱਥੇ ਵਿਆਹ ਹੋਇਆ?
ਇੱਥੇ ਉੱਡੇ ਸੀ ਵੀਰੇ 155 56 ਕਬੂਤਰ।
ਬੱਲੇ।
ਬਹੁਤ ਕਬੂਤਰ ਸੀ ਵੀਰੇ।
ਦੂਸਰ ਚ ਜਿੱਤਿਆ ਤੁਸੀਂ ਇਹ?
ਹਾਂਜੀ, ਦੱਸੋ।
ਓਕੇ ਭਰਾ, ਇਹ ਕਿਹੜਾ ਵਾ?
ਇਹ ਮੰਗੇ ਕੀ ਇਹ ਗਰਮੀ ਦੀ ਬਾਜੀ ਸੀ। ਉਦਣ ਇੱਥੇ ਦੋ ਕਬੂਤਰ ਉੱਡੇ ਸੀਗੇ। ਇੱਕ ਵੀਰੇ ਕੇ ਘਰੋਂ ਹੀ ਸੀਗਾ। ਉਹ ਲਾਸਟ ਤੇ ਟਾਈਮ ਕਟਾ ਕੇ ਆ ਗਿਆ ਸੀ ਕਬੂਤਰ। ਉਹ ਆਪਣੇ ਇਹ ਜਿਹੜਾ ਕਬੂਤਰ ਮੋਟਰਸਾਈਕਲ ਜਿੱਤਦਾ ਵਾ, ਇਹ ਮੜਿਆਣੀਆਂ ਵਾਲੇ ਸੋਨੀ ਕੇ ਘਰੋਂ ਸੀਗਾ। ਤੇ ਦੂਜਾ ਕਬੂਤਰ ਜਿਹੜਾ ਟਾਈਮ ਕਟਾ ਕੇ ਆ ਗਿਆ ਸੀ, ਉਹ ਇਹ ਤੋਂ ਵੀ ਵੱਧ ਉੱਡਿਆ ਸੀ ਮੋਟਰਸਾਈਕਲ ਵਾਲੇ ਨੂੰ।
ਟਾਈਮ ਤੇ ਜਿਹੜਾ ਕੱਟਿਆ ਗਿਆ ਸੀ?
ਹਾਂ, ਉਹ ਲਾਸਟ ਤੇ ਹੀ ਜਮਾਂ। ਜਮਾਂ ਲਾਸਟ ਤੇ ਹੀ ਜਦੋਂ ਜਿੱਤ ਹਾਰ ਵਾਲਾ ਟਾਈਮ ਸੀ, ਉਦੋਂ ਹੀ ਬਸ ਉਹ ਟਾਈਮ ਲੱਗਿਆ ਹੋਇਆ ਸੀ। ਜਦੋਂ ਕੱਟਿਆ ਗਿਆ ਜਦੀ ਆ ਗਿਆ। ਐ ਪਾਉਣ ਨੂੰ ਰੌਲਾ ਪਾ ਸਕਦੇ, ਪਰ ਸਾਡਾ ਬੰਦਾ ਕੋਈ ਉਹੋ ਜਿਹਾ ਹੈ ਨਹੀਂ ਵੀ ਉੱਥੇ ਰੌਲਾ ਵਾ ਨਹੀਂ ਪਾਉਂਦਾ ਜਾਂ ਇਦਾਂ।
ਬਿਲਕੁਲ ਵੀਰੇ।
ਬਾਕੀ ਕੁਲਦੀਪ, ਮੇਨ ਮੁੱਦਾ ਪਤਾ ਕੀ ਗੱਲ ਆ?
ਆਹ ਮੋਟਰਸਾਈਕਲ ਆ ਗਿਆ।
ਮੇਨ ਮੁੱਦਾ ਇਹ ਆ ਵੀ ਜਿਹੜੇ ਅਸੀਂ ਇਨਾਮ ਜਿੱਤਦੇ ਆ, ਸਾਡੇ ਯਾਰ ਤਾਂ ਜਿੱਤਦੇ ਹੀ ਜਿੱਤਦੇ ਆ, ਤੇ ਆਪਾਂ ਜਿਹੜੇ ਘਰੋਂ ਇਨਾਮ ਜਿੱਤਦੇ ਆ ਤੇ ਉਹ ਆਪਣੇ ਯਾਰਾਂ ਕੋਲੇ ਜਾਂਦੇ ਆ। ਇਹ ਨਹੀਂ ਹੈਗਾ ਵੀ ਆਪਾਂ ਘਰੇ ਹੀ ਰੱਖ ਲੈਂਦੇ ਆ।
ਜਿਵੇਂ ਪੰਡੋਰੀ ਵਾਲਾ ਮੋਟਰਸਾਈਕਲ ਤਾਂ ਸਾਂਝਾ ਹੋ ਗਿਆ ਸੀ, ਉਹ ਦੇਤਾ ਸੀਗਾ। ਨਾ ਰੰਗ ਵਾਲਾ ਮੋਟਰਸਾਈਕਲ ਆ, ਗਿਫਟ ਕਰਤਾ।
ਉਹ ਵੀ ਬੰਦੇ ਨੂੰ ਗਿਫਟ ਕਰਤਾ ਸੀ।
ਤੇ ਬਾਕੀ ਜਸਪਾਲ ਬਾਂਗਰ ਵਾਲਾ ਅਗਲੇ ਦਾ ਸਾਂਭਿਆ ਸੀਗਾ।
ਉਹ ਉਹਨਾਂ ਨੂੰ ਦੇਣਾ ਹੀ ਅਗਲੇ ਦਾ, ਹਨਾ? ਤੇ ਇੱਕ ਬੋਲਟ ਬਰਸਾਲਾਂ ਵਾਲਾ ਬੋਲਟ, ਉਹ ਅਗਲੇ ਦਾ ਹੀ ਆ, ਜਿਹਦਾ ਕਬੂਤਰ ਆਪਾਂ ਸਾਂਭਣ ਵਾਲੇ ਦਾ ਥੋੜਾ ਹੁੰਦਾ ਵੀ ਜਿਹਦਾ। ਤੇ ਆਹ ਹੁਣ ਇੱਥੇ ਵਾਲਾ ਬੁਰਜ ਵਾਲਾ ਉਹ ਰੰਗੀ ਨੂੰ ਗਿਫਟ ਕਰਤਾ। ਯਾਰ ਅਗਲੇ ਦੇ ਕਰਮ ਆ, ਕੀ ਪਤਾ ਇਹਦੇ ਕਰਮ ਜਿੱਤਦੇ ਹੋਣ।
ਇਹ ਬੁਰਜ ਜਿੱਤਿਆ ਜਿਹੜਾ ਇਹ ਬਾਈ ਰੰਗੀ ਨੂੰ ਦਿੱਤਾ?
ਬਾਈ ਇਹ ਰੰਗੀ ਦਾ।
ਤੁਹਾਡੇ ਕੋਲੇ ਬਾਈ ਮੋਟਰਸਾਈਕਲ? ਓਕੇ ਭਰਾ।
ਇਹਦਾ ਉਦਣ ਹੀ ਦਿੱਤਾ ਸੀ ਜਿੱਦਣ ਜਿੱਤਿਆ ਸੀ।
ਜਿੱਦਣ ਜਿੱਤਿਆ ਸੀ ਘਰੇ ਨਹੀਂ ਰੱਖਿਆ।
ਉਦਣ ਸ਼ਾਮ ਨੂੰ ਰੰਗੀ ਦੇ ਘਰੇ ਹੀ ਦਿੱਤਾ ਸੀ।
ਅਪਾਚੀ ਕਿੰਦਰ ਲੈ ਕੇ ਗਿਆ ਹੋਇਆ।
ਅਪਾਚੀ ਮੋਟਰਸਾਈਕਲ ਕਿਹਨੇ ਦਿੱਤਾ ਸੀ?
ਅਪਾਚੀ ਬਿੱਲੇ ਖੰਡਿਆਲ ਹੋਣਾ ਨੇ ਤੇ ਆਪਣੇ ਦੀਦਾਰ ਹੋਣਾ ਨੇ।
ਬਿੱਲੇ ਖੰਡਿਆਲ।
ਹਾਂ।
ਚਲੋ ਓਕੇ ਵੀਰੇ।
ਐਨ ਓਕੇ।
ਚਲੋ ਤੇ ਬਹੁਤ ਧੰਨਵਾਦ ਵੀਰੇ ਸਾਰੇ ਭਰਾਵਾਂ ਦਾ। ਲਾਈਕ ਸ਼ੇਅਰ ਕਮੈਂਟ ਕਰਕੇ ਲਾਜ਼ਮੀ ਦੱਸਿਓ। ਬਹੁਤ ਬਹੁਤ ਧੰਨਵਾਦ।